ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪ ਸੰਗਤਾਂ ਦੇ ਰੂਬਰੂ ਕਰਾਉਣ ਜਾ ਰਹੇ ਹਾਂ ਬੱਚੀ ਹਰਮਨਜੋਤ ਕੌਰ, ਜਿਨ੍ਹਾਂ ਨੇ ਗੁਰਬਾਣੀ ਤੋਂ, ਇਤਿਹਾਸ ਤੋਂ ਬਹੁਤ ਕੁਝ ਸਿੱਖਿਆ ਤੇ ਅਸੀਂ ਵੀ ਲੰਮੇ ਸਮੇਂ ਤੋਂ ਗੁਰਮਤਿ ਦੇ ਕੈਂਪ ਲਾ ਰਹੇ ਹਾਂ, ਬੱਚਿਆਂ ਦੀਆਂ ਗੁਰਮਤਿ ਕਲਾਸਾਂ ਲਾ ਰਹੇ ਹਾਂ, ਤਾਂ ਜੋ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਆ, ਆਉਣ ਵਾਲਾ ਜਿਹੜਾ ਸਾਡੀ ਕੌਮ ਦਾ ਭਵਿੱਖ ਆ, ਉਹ ਚੰਗਾ ਹੋਵੇ, ਗੁਰਬਾਣੀ ਦੇ ਨਾਲ ਜੁੜਿਆ ਹੋਵੇ, ਇਤਿਹਾਸ ਦੇ ਨਾਲ ਜੁੜਿਆ ਹੋਵੇ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਵਿੱਚ ਆਪਣੇ ਗੁਰੂ ਸਾਹਿਬਾਨ ਜੀ ਦੀ ਵਿਚਾਰਧਾਰਾ ਨੂੰ ਲੈ ਕੇ ਅੱਗੇ ਜਾ ਸਕੀਏ, ਆਪਣੇ ਇਤਿਹਾਸ ਨੂੰ ਅੱਗੇ ਲੈ ਕੇ ਜਾ ਸਕੀਏ। ਇਹ ਸਾਡੇ ਉਪਰਾਲੇ ਨੇ ਤੇ ਸਾਡੀਆਂ ਹੀ ਕਲਾਸਾਂ ਦੇ ਵਿੱਚ ਇਹ ਬੱਚੀ ਆਉਂਦੀ ਹੈ, ਕੈਂਪਾਂ ਵਿੱਚ ਵੀ ਆਉਂਦੀ, ਕਲਾਸਾਂ ਵਿੱਚ ਵੀ ਆਉਂਦੀ ਹੈ। ਤੇ ਅਸੀਂ ਚਾਹਿਆ ਕਿ ਕਿਉਂ ਨਾ ਬੱਚੀ ਦੇ ਨਾਲ ਕੁਝ ਗੁਰਮਤਿ ਦੀਆਂ ਗੱਲਾਂ ਕੀਤੀਆਂ ਜਾਣ ਕਿ ਜੋ ਪੜ੍ਹਦੇ ਨੇ, ਸੁਣਦੇ ਨੇ ਸਮਾਜ ਵਿੱਚ ਬੱਚੇ, ਕੀ ਇਹਨਾਂ ਦੇ ਜੀਵਨ ਦੇ ਵਿੱਚ ਫਰਕ ਪੈਂਦਾ ਕਿ ਨਹੀਂ ਪੈਂਦਾ। ਮੈਂ ਹੁਣ ਕੁਝ ਕੁ ਸਵਾਲ ਬੱਚੀ ਨੂੰ ਕਰਨੇ ਆ। ਸਭ ਤੋਂ ਪਹਿਲੀ ਗੱਲ ਆ ਕਿ ਹਰਮਨਜੋਤ ਕੌਰ ਜੀ, ਮੈਂ ਇਹ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਜਦੋਂ ਤੁਸੀਂ ਜਾਂ ਤੁਹਾਡਾ ਪਰਿਵਾਰ ਗੁਰ ਗੁਰਮਤਿ ਵਾਲੇ ਪਾਸੇ ਨਹੀਂ ਸੀ ਆਇਆ, ਉਦੋਂ ਜੀਵਨ ਵਿੱਚ ਕੋਈ ਵਹਿਮ ਭਰਮ ਜਿਹੜੇ ਹੁੰਦੇ ਹੈਗੇ ਸੀ ਕਿ ਨਹੀਂ ਹੈਗੇ ਸੀ? ਜੇ ਹੈਗੇ ਸੀ ਤਾਂ ਕੀ ਉਹ ਤੁਹਾਡੇ ਜੀਵਨ ਦੇ ਵਿੱਚੋਂ ਦੂਰ ਚਲੇ ਗਏ ਬਾਣੀ ਦੇ ਨਾਲ ਜੁੜ ਕੇ?
ਦੇਖੋ ਜੀ, ਮੈਂ ਅੰਮ੍ਰਿਤਧਾਰੀ ਨਾ ਮੇਰਾ ਪਰਿਵਾਰ ਪਹਿਲਾਂ ਹੁੰਦਾ ਨਹੀਂ ਸੀਗਾ ਤੇ then ਫਿਰ ਅਸੀਂ ਪਾਠ ਕਰਨਾ ਸ਼ੁਰੂ ਕੀਤਾ ਸੀ, ਹਨਾ।
ਹਾਂਜੀ।
ਤੇ ਫਿਰ ਅਸੀਂ ਸਾਰੇ ਅੰਮ੍ਰਿਤਧਾਰੀ, ਉਸ ਤੋਂ ਬਾਅਦ ਸਾਰਿਆਂ ਨੇ ਅੰਮ੍ਰਿਤ ਛਕਿਆ, ਸਾਰਾ ਸਾਰਾ ਪਰਿਵਾਰ ਮੇਰਾ ਅੰਮ੍ਰਿਤਧਾਰੀ ਆ। ਫਿਲਹਾਲ ਜਦ ਅੰਮ੍ਰਿਤ ਨਹੀਂ ਛਕਿਆ ਸੀ ਨਾ, ਕਿ ਉਸ ਟਾਈਮ ਵਹਿਮ ਭਰਮ ਹੁੰਦੇ ਸੀ ਕਿ ਹਾਂ ਇਹ ਨਹੀਂ ਕਰਨਾ ਹੁੰਦਾ, ਇਹ ਦਿਨ ਮਾੜਾ ਵਾ ਸਾਡੇ ਲਈ, ਕਿ ਵੀਰਵਾਰ ਨੂੰ ਕਹਿੰਦੇ ਹੁੰਦੇ ਕਿ ਕੇਸੀ ਇਸ਼ਨਾਨ ਨਹੀਂ ਕਰਨਾ, ਇੱਦਾਂ ਦੇ ਕੁਛ ਵਹਿਮ ਭਰਮ ਹੁੰਦੇ ਸੀ, ਹਨਾ।
ਹੂੰ। ਹਾਂਜੀ, ਹਾਂਜੀ। ਹੂੰ।
ਪਰ ਜਦ ਮੈਂ ਅੰਮ੍ਰਿਤ ਛਕਿਆ, ਮੈਂ ਸਾਰੀ ਰਹਿਤ ਮਰਿਆਦਾ ਪੜ੍ਹੀ, ਗੁਰਬਾਣੀ ਨੂੰ ਪੜ੍ਹਿਆ, ਵਿਚਾਰਿਆ, ਤਾਂ ਮੈਨੂੰ ਪਤਾ ਲੱਗਿਆ ਕਿ ਵਹਿਮ ਭਰਮ ਕੁਛ ਨਹੀਂ ਹੁੰਦੇ, ਸਿਰਫ ਇੱਕ ਲੋਕਾਂ ਦੇ ਬਣਾਏ ਕਰਮ ਕਾਂਡ ਨੇ।
ਹਾਂਜੀ। ਕਰਮ ਕਾਂਡ ਨੇ।
ਤੇ ਬਟ ਹੁਣ ਅਸੀਂ ਇਹਨਾਂ ਦੇ ਵਿੱਚ ਯਕੀਨ ਨਹੀਂ ਰੱਖਣਾ, ਸਾਡੀ ਸਿੱਖੀ ਦਾ ਹੀ ਸਿਧਾਂਤ ਆ ਸਾਨੂੰ।
ਬਿਲਕੁਲ ਬਿਲਕੁਲ। ਵੈਸੇ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਤੇ ਜੀਵਨ 'ਚ ਤਬਦੀਲੀ ਆਉਂਦੀ ਆ ਕਿ ਨਹੀਂ ਆਉਂਦੀ ਬਾਣੀ?
ਆਉਂਦੀ ਹੈ ਜੀ, ਉਹ ਤੇ ਸਾਨੂੰ ਵੀ ਪਤਾ ਜਦ ਅਸੀਂ ਗੁਰਬਾਣੀ ਪੜ੍ਹਦੇ ਹਾਂ, ਹਨਾ, ਮਹਾਰਾਜ ਸਾਡੇ ਅੰਗ ਸੰਗ ਸਹਾਈ ਹੁੰਦੇ ਨੇ ਹਰ ਥਾਂ, ਹਨਾ।
ਬਿਲਕੁਲ ਜੀ, ਬਿਲਕੁਲ।
ਜਦ ਅਸੀਂ ਗੁਰਬਾਣੀ ਪੜ੍ਹਨੀ ਸ਼ੁਰੂ ਕਰਦੇ, ਸਾਨੂੰ ਇੱਦਾਂ ਹੁੰਦਾ ਕਿ ਅਸੀਂ ਗੁਰਬਾਣੀ ਦਾ ਕੁਛ ਅੱਖਰ ਗਲਤ ਨਾ ਪੜ੍ਹ ਜਾਈਏ ਤਾਂ ਸਾਨੂੰ ਪਾਪ ਲੱਗੇਗਾ, ਪਰ ਅਸਲ 'ਚ ਮਹਾਰਾਜ ਨਾ ਉਸ ਨੂੰ ਪਾਪ ਨਹੀਂ ਮੰਨਦੇ।
ਹੂੰ ਹੂੰ।
ਮਹਾਰਾਜ ਚਾਹੁੰਦੇ ਨੇ ਕਿ ਜਦ ਬੱਚਾ ਇੱਕ ਛੋਟਾ ਹੁੰਦਾ ਵਾ, ਉਹ ਆਪਣੀ ਮਾਂ ਨੂੰ ਮਾਂ ਕਹਿੰਦਾ ਤੇ ਮਾਂ ਨੂੰ ਕਿੰਨੀ ਖੁਸ਼ੀ ਹੁੰਦੀ ਕਿ ਉਹਦਾ ਬੱਚਾ ਮਾਂ ਕਹਿਣਾ ਸਿੱਖ ਗਿਆ।
ਬਿਲਕੁਲ।
ਉਸੇ ਤਰ੍ਹਾਂ ਹੀ ਮਹਾਰਾਜ ਨੇ, ਮਹਾਰਾਜ ਨੂੰ ਕਿੰਨੀ ਖੁਸ਼ੀ ਹੁੰਦੀ ਕਿ ਉਹਨਾਂ ਦੇ ਬੱਚੇ ਗੁਰਬਾਣੀ ਪੜ੍ਹਨ ਲੱਗੇ ਨੇ, ਕਿੰਨੀ ਖੁਸ਼ੀ ਹੁੰਦੀ ਹੋਏਗੀ ਉਹਨਾਂ ਦੇ ਅੰਦਰ ਵੀ ਨਾ।
ਬਿਲਕੁਲ ਬਿਲਕੁਲ। ਤੇ ਅੱਜ ਜਿਹੜਾ ਸਮਾਂ ਅੱਜ ਦਾ ਚੱਲ ਰਿਹਾ ਨਾ, ਕਿ ਅੱਜ ਤਿਉਹਾਰ ਇੱਕ ਬੜਾ ਮਨਾਇਆ ਜਾ ਰਿਹਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਤੀਆਂ ਦਾ ਤਿਉਹਾਰ ਆ, ਹਰੇਕ ਪਿੰਡ ਦੇ ਵਿੱਚ ਹਰੇਕ ਥਾਂ ਤੇ ਬੜਾ ਚਾਅ ਹੁੰਦਾ ਲੜਕੀਆਂ ਨੂੰ, ਵਿਆਹੀਆਂ ਹੋਈਆਂ ਲੜਕੀਆਂ ਨੂੰ ਜਾਂ ਕੁਆਰੀਆਂ ਲੜਕੀਆਂ ਨੂੰ ਸਾਰੇ ਘਰਾਂ ਵਿੱਚੋਂ ਤਿਆਰ ਹੋ ਕੇ ਉਹਨਾਂ ਨੇ ਇੱਕ ਜਗ੍ਹਾ ਤੇ ਜਾਣਾ। ਕੀ ਜਿਹੜਾ ਤੀਆਂ ਦਾ ਤਿਉਹਾਰ ਹੈ, ਕੀ ਇਹ ਸਾਡਾ ਹਰ ਤਿਉਹਾਰ ਹੈਗਾ ਇਹ ਸਿੱਖ ਕੌਮ ਦਾ?
ਸਿੱਖ ਧਰਮ ਦਾ ਤਿਉਹਾਰ ਇਹ ਨਹੀਂ ਹੈਗਾ।
ਇਹਦੇ ਨਾਲ
ਜਦ ਅਸੀਂ ਪਿਛਲੇ ਟਾਈਮ ਦੇ ਵਿੱਚ ਵਿਚਾਰੀਏ ਨਾ ਅਬਦਾਲੀ ਦੇ ਟਾਈਮ ਦੀ ਗੱਲ, ਅਬਦਾਲੀ ਆਉਂਦਾ ਸੀ ਨਾ ਜਦ, ਤੇ ਅਬਦਾਲੀ ਆਪਣੇ ਬੰਦਿਆਂ ਨੂੰ ਪਹਿਲਾਂ ਕਹਿੰਦਾ ਸੀ, ਢੰਡੋਰਾ ਪਿਟਵਾਉਂਦਾ ਸੀ ਕਿ ਸਾਰੇ ਆਪਣੀਆਂ ਕੁੜੀਆਂ ਨੂੰ ਲੈ ਕੇ ਇੱਕ ਥਾਂ ਇਕੱਠੇ ਹੋਵੋ।
ਹਾਂਜੀ।
ਤੇ ਵਿਚਾਰੇ ਉਹਨਾਂ ਦੇ ਘਰ ਦੇ ਵੀ ਨਾ ਡਰਦੇ ਆਉਂਦੇ ਹੁੰਦੇ ਸੀ, ਕੁੜੀਆਂ ਨੂੰ ਹਾਰ ਸ਼ਿੰਗਾਰ ਕਰਾ ਕੇ ਲਿਆਉਂਦੇ ਹੁੰਦੇ ਸੀ ਕਿ ਨਹੀਂ ਅਬਦਾਲੀ ਆਏਗਾ, ਨਹੀਂ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦੇਗਾ। ਇੰਨਾ ਖੌਫ ਹੁੰਦਾ ਸੀ ਅਬਦਾਲੀ ਦਾ ਉਸ ਟਾਈਮ।
ਹੂੰ ਹੂੰ
then ਫਿਰ ਉਹਨਾਂ ਦਾ ਨਾ ਨਚਾਰ ਨਚਾਇਆ ਜਾਂਦਾ ਸੀ ਉਹਨਾਂ ਨੂੰ। ਜਿਹੜੀ ਵੀ ਕੁੜੀ ਅਬਦਾਲੀ ਨੂੰ ਸੋਹਣੀ ਲੱਗਦੀ ਸੀ ਨਾ ਉਸ ਟਾਈਮ, ਅਬਦਾਲੀ ਉਹਨੂੰ ਆਪਣੇ ਲਿਆ ਕੇ ਆਪਣੇ ਰਾਜ ਦੇ ਵਿੱਚ, ਗਜ਼ਨੀ ਦੇ ਵਿੱਚ ਉਹਨਾਂ ਦਾ ਨਾਚ ਕਰਵਾਉਂਦਾ ਹੁੰਦਾ ਸੀ। ਤੇ ਗੱਲ ਕਰੀਏ ਉਸੇ ਤਰ੍ਹਾਂ ਦੀ ਹਾਰ ਸ਼ਿੰਗਾਰ ਦੀ ਆਪਾਂ, ਅੱਜ ਕੱਲ੍ਹ ਦੀਆਂ ਔਰਤਾਂ ਬੜੇ ਚਾਵਾਂ ਨਾਲ ਹਾਰ ਸ਼ਿੰਗਾਰ ਕਰਦੀਆਂ ਨੇ ਕਿ ਹਾਂ ਵਿਆਹ ਸ਼ਾਦੀ ਆਈ ਨਹੀਂ, ਫਿਰ ਪਹਿਲਾਂ ਆਪਾਂ ਘਰ ਵਾਲੇ ਦਾ ਖਰਚਾ ਕਰਵਾ ਦਿੰਦੇ ਹੈਗੇ, ਆਪਣੇ ਮਾਪਿਆਂ ਦਾ ਖਰਚਾ ਕਰਵਾ ਦਿੰਦੇ ਕੁਆਰੀਆਂ ਵੀ ਹਨਾ, ਆਪਣੇ ਕੰਨਾਂ ਦੇ ਵਿੱਚ ਏਡੇ ਏਡੇ ਝੁਮਕੇ ਪਾ ਲੈਂਦੇ ਆ, ਹਾਰ ਵਗੈਰਾ।
ਹੂੰ ਹਾਂਜੀ। ਹੂੰ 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 ਹੂੰ
ਪਰ ਅਸੀਂ ਇਹ ਸਮਝਦੇ ਨੇ ਕਿ ਗੁਮਾ- ਗੁਲਾਮੀ ਦਾ ਪ੍ਰਤੀਕ ਨੇ ਹਨਾ।
ਹਾਂਜੀ।
ਉਸ ਟਾਈਮ ਦੇ ਵਿੱਚ ਜਦ ਔਰਤਾਂ ਨੂੰ ਬੰਦੀ ਬਣਾਇਆ ਜਾਂਦਾ ਸੀ ਨਾ ਅਬਦਾਲੀ ਦੇ ਟਾਈਮ ਦੇ ਵਿੱਚ, ਉਹਨਾਂ ਦੇ ਕੰਨਾਂ ਦੇ ਵਿੱਚ ਝੂਮਰ ਪਾਏ ਜਾਂਦੇ ਤਾਂ ਕਿ ਉਹਨਾਂ ਦੇ ਕੰਨਾਂ ਦੇ ਵਿੱਚ ਵੱਡੇ ਵੱਡੇ ਝੁਮਕੇ ਪਾਏ ਜਾਂਦੇ ਤਾਂ ਕਿ ਉਹਨਾਂ ਦੇ ਕੰਨ ਦੁਖਣ।
ਦੁਖਣ।
ਉਹਨਾਂ ਦੇ ਪੈਰ ਦੇ ਵਿੱਚ ਝਾਂਜਰਾਂ ਪਵਾਈਆਂ ਜਾਂਦੀਆਂ ਸੀ ਕਿ ਜਦ ਉਹ ਕੈਦ ਵਿੱਚੋਂ ਭੱਜਣ ਲੱਗਣ ਤੇ ਉਹਨਾਂ ਦੇ ਪੈਰਾਂ ਦੀ ਛਣ ਛਣ ਹੋਵੇ। ਉਸੇ ਤਰ੍ਹਾਂ ਜੇ ਅਸੀਂ ਮੁੰਡਿਆਂ ਦੀ ਗੱਲ ਕਰੀਏ ਨਾ, ਮੁੰਡਿਆਂ ਦੀ ਦਾੜ੍ਹੀ ਕੱਟ ਕੇ ਰੱਖੀ ਜਾਂਦੀ ਹੁੰਦੀ ਸੀ ਕਿ ਇਹ ਗੁਲਾਮੀ ਦਾ ਪ੍ਰਤੀਕ। ਤੇ ਅੱਜ ਕੱਲ੍ਹ ਦੇ ਮੁੰਡੇ ਸਾਡੇ ਪੱਗ ਤੇ ਬੰਨ੍ਹ ਲੈਂਦੇ ਨੇ ਸਿਰਫ ਕੁਛ ਦਿਖਾਵੇ ਲਈ, ਕਿ ਦਿਖਾਵਾ ਕਰਦੇ ਨੇ ਕਿ ਅਸੀਂ ਪੱਗ ਬੰਨ੍ਹ ਲਈ ਹੈ, ਪਰ ਅਸੀਂ ਆਪਣੇ ਅੰਦਰੋਂ ਝਾਤੀ ਮਾਰੀਏ ਨਾ ਕਿ ਅਸੀਂ ਅੰਦਰ ਸੱਚੀ ਆਪਣੀ ਪੱਗ ਸਰਦਾਰ ਸੱਚੀ ਹੈਗੇ ਆ।
ਹੂੰ ਹੂੰ ਹੂੰ
ਅਸੀਂ ਦਾੜੀ ਤੇ ਫੇਰ ਵੀ ਕਰਵਾਉਣੀ ਕਿ ਸਾਡਾ ਸ਼ੌਂਕ ਆ, ਦਾੜੀ ਏਡੀ ਏਡੀ ਹੋ ਜਾਂਦੀ ਸਾਨੂੰ ਭੈੜੀ ਲੱਗਦੀ, ਕਿ ਕੁੜੀਆਂ ਵੀ ਕਹਿੰਦੀਆਂ ਕਿ ਦਾੜੀ ਵਾਲੇ ਸਾਨੂੰ ਪਸੰਦ ਨਹੀਂ, ਦਾੜੀ ਇੱਦਾਂ ਵਾ ਇੱਦਾਂ ਹਨਾ, ਬੜਾ ਬੋਲਦੀਆਂ ਹੁੰਦੀਆਂ ਗੀਆਂ। ਪਰ ਜੇ ਅਸੀਂ ਸੋਚੀਏ ਨਾ ਕਿ ਇੱਕ ਸਰਦਾਰੀ ਆ ਇਹ, ਸਾਨੂੰ ਪਤਾ ਕਿ ਅਸੀਂ ਕਿੱਦਾਂ ਨਿਭਾਉਣੀ ਆ, ਸਾਡੇ ਬਾਪੂ ਨੇ ਸਾਨੂੰ ਕਿੱਦਾਂ ਮਿਲੀ ਹੈ ਸਰਦਾਰੀ, ਬਾਪੂ ਨੇ ਸਾਰੇ ਪਰਿਵਾਰ ਦੀ ਸ਼ਹੀਦੀ ਦਿੱਤੀ ਫਿਰ ਸਾਨੂੰ ਜਾ ਕੇ ਸਰਦਾਰੀ ਮਿਲੀ।
ਹੂੰ ਹੂੰ ਬਿਲਕੁਲ। ਹੂੰ ਹੂੰ
ਪਰ ਅਸੀਂ ਫੇਰ ਵੀ ਉਹੀ ਕੰਮ ਕਰਦੇ ਆ, ਕੰਜਰਪੁਣਾ। ਅੱਜ ਕੱਲ੍ਹ ਦੀਆਂ ਔਰਤਾਂ ਦੇਖੀਏ ਨਾ, ਦਸਤਾਰ ਵਾਲੀਆਂ ਨੂੰ ਜੇ ਦੇਖੀਏ, ਦਸਤਾਰ ਵਾਲੀਆਂ ਨੂੰ ਸਾਰੇ ਮਾੜਾ ਸਮਝਦੇ ਨੇ, ਪਰ ਅਸਲ 'ਚ ਚੰਗਾ ਉਹਨਾਂ ਨੂੰ ਸਮਝਿਆ ਜਾਂਦਾ ਜਿਹੜੇ ਕਿ ਆਪਣੇ ਜਿਸਮ ਦਿਖਾ ਕੇ ਪੈਸੇ ਵੱਟਦੀਆਂ ਨੇ।
ਹੂੰ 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 ਨਹੀਂ, ਇਹ ਇਹ ਗੱਲ ਜਿੱਦਾਂ ਤੁਸੀਂ ਕਿਹਾ ਕਿ ਕੰਨ ਜਿਹੜੇ ਆਪਣੇ ਅੱਜ ਵੀ ਵਿੰਨੇ ਜਾਂਦੇ ਆ ਸਿੱਖ ਘਰਾਂ ਵਿੱਚ ਵੀ, ਆਮ ਵਿਆਹ ਸ਼ਾਦੀਆਂ ਦੇ ਵੈਸੇ ਵੀ ਪੈਰਾਂ ਵਿੱਚ ਅੱਜ ਜਿਹਨੂੰ ਆਪਾਂ ਸਕੌਂਤਲਾਂ ਵੀ ਕਹਿ ਦਿੰਦੇ ਆ, ਕੀ ਇਹ ਮਨਮਤ ਹੀ ਹੈ ਫਿਰ ਇਹ?
ਇਹ ਹਾਂਜੀ, ਮਨਮਤ ਹੀ ਕਹਿ ਸਕਦੇ ਹਾਂ ਆਪਾਂ, ਕਿਉਂਕਿ ਜਿਹੜਾ ਇੱਕ ਸਿੱਖ ਹੈ ਨਾ, ਸਿੱਖ ਇਹਨਾਂ ਕਰਮਕਾਂਡਾਂ ਦੇ ਵਿੱਚ ਪੈਂਦਾ ਨਹੀਂ।
ਹੂੰ ਹੂੰ ਹਾਂਜੀ।
ਇਹਨੂੰ ਆਪਾਂ ਕਰਮਕਾਂਡ ਹੀ ਕਹਿ ਸਕਦੇ ਹਾਂ, ਕਿਉਂਕਿ ਸਾਡੇ ਜਿਹੜੇ ਸਿੱਖ ਨੇ, ਅਸੀਂ ਆਪਣੇ ਨਾਮ ਦੇ ਪਿੱਛੇ ਕੌਰ ਲਾ ਲੈਂਦੇ ਹਾਂ, ਸਿੰਘ ਲਾ ਲੈਂਦੇ ਹਾਂ, ਪਰ ਸਾਨੂੰ ਪਤਾ ਨਹੀਂ ਕਿ ਇਹਨਾਂ ਦਾ ਅਰਥ ਕੀ ਆ।
ਹੂੰ ਜਿਵੇਂ ਕਿ ਅੱਜ ਅਸੀਂ ਉਸੇ ਤਿਉਹਾਰ ਨੂੰ ਹੀ ਮਨਾਈ ਜਾਂਦੇ ਹਾਂ ਨਾ, ਆਪਾਂ ਤੀਆਂ ਦਾ ਕਹਿੰਦੇ, ਪਹਿਲਾਂ ਧੀਆਂ ਕਿਹਾ ਜਾਂਦਾ ਸੀ ਤੇ ਧੀਆਂ ਤੋਂ ਹੌਲੀ ਹੌਲੀ ਤੀਆਂ ਬਣ ਗਈਆਂ।
ਅੱਜ ਇਹਨਾਂ ਲੋਕਾਂ ਨੂੰ ਸਮਝ ਨਹੀਂ ਹੈਗੀ ਇਸ ਬਾਰੇ ਕਿ ਜਿਹੜਾ ਤਿਉਹਾਰ ਅਸੀਂ ਮਨਾ ਰਹੇ ਹਾਂ, ਜਿੱਦਾਂ ਅਸੀਂ ਅੱਜ ਕਰ ਰਹੇ ਹਾਂ ਨਾ, ਕਿ ਇਹ ਸਾਡਾ ਹੈ ਨਹੀਂ, ਇਹ ਮਨਮਤ ਹੈ। ਇਹਦੇ ਉਹਨਾਂ ਸਮਿਆਂ 'ਚੋਂ ਨਿਕਲਿਆ ਜਦੋਂ ਅਬਦਾਲੀ ਵਰਗੇ ਨਾ ਇੱਥੋਂ ਲੜਕੀਆਂ ਨੂੰ ਜਾ ਕੇ ਟਕੇ ਟਕੇ ਤੇ ਵੇਖਦੀ। ਕੀ ਅੱਜ ਇਹ ਗੁਰਮਤਿ ਦੀ ਕਮੀ ਰਹਿ ਗਈ ਸਾਰੀ, ਅਸੀਂ ਦੱਸ ਨਹੀਂ ਸਕੇ ਗੁਰਬਾਣੀ ਜਾਂ ਘਰ ਮਾਂ ਬਾਪ ਪਰਿਵਾਰ, ਇਹ ਕਿੱਥੋਂ ਇਹ ਸਾਰਾ ਕੁਝ?
ਇਹ ਲੋਕਾਂ ਦੀ ਸੋਚ ਆ। ਅੱਜ ਕੱਲ੍ਹ ਦਾ ਕਹਿੰਦੇ ਆ ਨਾ ਕਿ ਆਪਾਂ ਕਲਯੁੱਗ ਆ, ਆਪਾਂ ਕਿਸੇ ਨੂੰ ਅਗਰ ਸਹੀ ਗੱਲ ਦੱਸਾਂਗੇ ਨਾ ਤੇ ਉਹ ਗੱਲ ਪਤਾ ਨਹੀਂ ਕਿੱਥੋਂ ਦੀ ਕਿੱਥੋਂ ਉਲਟ ਹੋ ਜਾਣੀ ਆ।
ਹੂੰ ਹੂੰ ਹਾਂਜੀ।
ਠੀਕ ਆ, ਜਿੱਦਾਂ ਹੁਣ ਮੇਰੇ ਨਾਲ ਦੀਆਂ ਨੇ, ਮੈਂ ਉਹਨਾਂ ਦਾ ਅੰਮ੍ਰਿਤ ਛਕਿਆ ਹੋਇਆ, ਮੇਰੀ ਮੇਰੀ ਸਹੇਲੀ ਆ, ਉਹਦਾ ਅੰਮ੍ਰਿਤ ਛਕਿਆ ਹੋਇਆ, ਤੁਹਾਨੂੰ ਫੇਰ ਵੀ ਨ- ਨੱਚਦੀ ਹੈ, ਗਿੱਧਾ ਪਾਉਂਦੀ ਹੈ।
ਹੂੰ ਹੂੰ ਹਾਂਜੀ। ਹੂੰ ਹੂੰ ਹਾਂਜੀ।
ਇੱਕ ਦਿਨ ਦਮਾਲਾ ਬੰਨਿਆ ਉਹਨੇ, ਮੈਨੂੰ ਕਹਿੰਦੀ ਕਿ ਮੈਂ ਦਮਾਲਾ ਬੰਨੂਗੀ, ਪਰ ਜਦ ਅਗਲੇ ਦਿਨ ਦਮਾਲਾ ਨਹੀਂ ਨਾ ਬੰਨਿਆ, ਮੈਂ ਨਾ ਆਪਣੀ ਯਾਰੀ ਤੋੜੀ ਕਿ ਨਹੀਂ, ਜਿਹੜੀ ਕੁੜੀ ਆਪਣੇ ਗੁਰੂ ਦੀ ਨਹੀਂ ਹੋ ਸਕਦੀ ਉਹ ਮੇਰੀ ਕੀ ਹੋ ਜੂਗੀ?
ਠੀਕ ਆ। ਹੂੰ ਹੂੰ
ਸਭ ਤੋਂ ਪਹਿਲਾਂ ਗੁਰੂ ਆਂਦਾ ਆਪਣੇ ਅੱਗੇ ਨਾ।
ਬਿਲਕੁਲ ਬਿਲਕੁਲ।
ਇਸ ਲਈ ਕਿਸੇ ਨੂੰ ਸਮਝਾਉਣ ਦਾ ਅੱਜ ਕੱਲ੍ਹ ਆਪਾਂ ਦੇਖੀਏ ਨਾ, ਕਈ ਹੁੰਦੇ ਨੇ ਜਿਹੜੇ ਸਮਝ ਜਾਂਦੇ ਨੇ, ਪਰ ਹੁਣ ਜਿਹੜੇ ਨਹੀਂ ਸਮਝਦੇ ਉਹਨਾਂ ਦੇ ਫਿਰ ਆਪਾਂ ਦਿਮਾਗ ਦੇ ਵਿੱਚ ਕਿੱਦਾਂ ਪਾ ਸਕਦੇ? ਲੋਕਾਂ ਦੀ ਸੋਚ ਹੀ ਇੱਦਾਂ ਦੀ ਹੋਈ ਪਈ ਆ ਕਿ ਅਗਰ ਉਹਨਾਂ ਨੂੰ ਆਪਾਂ ਸ਼ੁਰੂ ਤੋਂ ਹੀ ਇੱਦਾਂ ਦੀ ਸਿੱਖਿਆ ਦਿੱਤੀ ਹੁੰਦੀ ਨਾ ਕਿ ਨਹੀਂ, ਇਹ ਆਪਣੇ ਜੀਵਨ ਦੇ ਵਿੱਚ ਕਰਮ ਕਾਂਡ ਨੇ, ਇੱਕ ਸਿੱਖ ਬੱਚਾ ਇੱਦਾਂ ਨਹੀਂ ਕਰਦਾ, ਤੇ ਸ਼ਾਇਦ ਅੱਜ ਸਾਡਾ ਟਾਈਮ ਹੋਰ ਹੋਣਾ ਸੀ।
ਹੂੰ ਹੂੰ ਹੁਣ ਜਿਵੇਂ ਦੀਆਂ ਤੁਸੀਂ ਗੱਲਾਂ ਕਰਦੇ ਹੋ ਨਾ, ਤੇ ਸਕੂਲ ਜਾਂਦੇ ਹੋ, ਕਾਲਜ ਜਾਂਦੇ ਹੋ, ਹੁਣ ਉੱਥੇ ਜਿਹੜੀਆਂ ਲੜਕੀਆਂ ਤੁਹਾਡੇ ਨਾਲ ਪੜ੍ਹਦੀਆਂ, ਕਿੰਨੀਆਂ ਲੜਕੀਆਂ ਪੜ੍ਹਦੀਆਂ ਤੁਹਾਡੀ ਕਲਾਸ ਦੇ ਵਿੱਚ ਤੁਹਾਡੇ ਨਾਲ?
ਮੇਰੇ ਕਲਾਸ ਦੇ ਵਿੱਚ ਪੱਚੀ ਕੁੜੀਆਂ ਨੇ।
ਪੱਚੀ ਲੜਕੀਆਂ ਹਨਾ, ਤੇ ਉਹਨਾਂ ਦੇ ਵਿੱਚੋਂ ਕਿੰਨੀਆਂ ਲੜਕੀਆਂ ਨੇ ਅੰਮ੍ਰਿਤ ਛਕਿਆ ਹੋਇਆ ਖੰਡੇ ਬਾਟੇ ਦੀ ਪਾਹੁਲ?
ਉਹਨਾਂ ਕੁੜੀਆਂ ਦੇ ਵਿੱਚੋਂ ਸਿਰਫ ਅਸੀਂ ਪੰਜ ਜਾਣੇ ਅੰਮ੍ਰਿਤਧਾਰੀ ਹਾਂ।
ਠੀਕ ਹੈ ਜੀ, ਠੀਕ ਹੈ। ਤੇ ਉਹਨਾਂ 'ਚ ਦਮਾਲਾ ਕਿੰਨੀਆਂ ਲੜਕੀਆਂ ਬੰਨ੍ਹਦੀਆਂ?
ਦਮਾਲਾ ਸਿਰਫ ਮੈਂ ਬੰਨ੍ਹਦੀ ਹਾਂ।
ਠੀਕ ਹੈ ਜੀ। ਕਦੀ ਇੰਝ ਲੱਗਾ ਕਿ ਉਹ ਲੜਕੀਆਂ ਤੁਹਾਡੇ ਵੱਲ ਵੇਖ ਕੇ ਜਾਂ ਕੋਈ ਹੀਨ ਭਾਵਨਾ ਉਹਨਾਂ ਦੇ ਮਨ 'ਚ ਆਉਂਦੀ ਹੋਵੇ ਜਾਂ ਤੁਹਾਨੂੰ ਬੁਰਾ ਮੰਨਦੀਆਂ ਹੋਣ, ਜਾਂ ਜੇ ਤੁਸੀਂ ਉਹਨਾਂ ਨੂੰ ਕਹੋਗੇ ਵੀ ਤੁਸੀਂ ਵੀ ਖੰਡੇ ਬਾਟੇ ਦੀ ਪੌਲ ਲੈ ਲਓ ਨਾ ਜਾਂ ਦਮਾਲਾ ਸਜਾਓ, ਸਿੱਖੀ ਨੂੰ ਸਮਝੋ, ਕੀ ਜਵਾਬ ਦਿੰਦੀਆਂ ਤੁਹਾਨੂੰ ਅਗਾੜੀ ਉਹ?
ਹੀਨ ਭਾਵਨਾ ਹੁੰਦੀ ਹੈ। ਮੈਂ ਖੁਦ ਕਹਿੰਦੀ ਹਾਂ, ਜਦ ਮੈਂ ਦਮਾਲਾ ਬੰਨ੍ਹ ਕੇ ਕਈ ਵਾਰ ਜਾਵਾਂ ਨਾ, ਕਈ ਕੁੜੀਆਂ ਤਾਂ ਮੂੰਹ ਐਡਾ ਕਰ ਲੈਂਦੀਆਂ ਕਿ ਨਹੀਂ ਇਹ ਕਿਉਂ ਆ ਗਈ, ਇਹਨੇ ਦਮਾਲਾ ਕਿਉਂ ਸਜਾਇਆ।
ਹਾਂਜੀ।
ਮੈਨੂੰ ਬੜੀਆਂ ਕੁੜੀਆਂ ਰੋਕਦੀਆਂ ਕਿ ਤੂੰ ਦਮਾਲਾ ਨਾ ਬੰਨ੍ਹ, ਹਨਾ।
ਹੂੰ ਹੂੰ ਹੂੰ
ਪਰ ਮੈਨੂੰ ਪਤਾ ਕਿ ਮੈਂ ਆਪਣੇ ਸਿਧਾਂਤ ਕਿਵੇਂ ਚੱਲਣੇ ਆ, ਸਿਧਾਂਤਾਂ ਉੱਤੇ ਕਿਵੇਂ ਚੱਲਣਾ।
ਹੂੰ ਹੂੰ
ਮੈਂ ਨਾ ਆਪਣੇ ਨਾਲ ਦੀਆਂ ਕੁੜੀ ਨੂੰ ਜੇ ਕਹਾਂ ਨਾ ਕਿ ਤੂੰ ਅੰਮ੍ਰਿਤ ਛਕ ਲਾ, ਜਾਂ ਜਿਹੜਾ ਅੰਮ੍ਰਿਤ ਛਕਿਆ ਹੋਇਆ ਕਿ ਭਾਈ ਤੂੰ ਦਮਾਲਾ ਸਜਾ, ਜੇ ਦਮਾਲਾ ਨਹੀਂ ਸਜਾਉਣਾ ਤਾਂ ਆਪਣੇ ਸਿਰ ਤੇ ਇੱਕ ਪਟਕੀ ਬੰਨ੍ਹ ਕੇ ਰੱਖ, ਕਿਉਂਕਿ ਸਿੱਖ ਦੇ ਵਿੱਚ ਅਸਲ ਕੀ ਹੁੰਦਾ ਵਾ ਕਿ ਆਪਾਂ ਆਪਣਾ ਸਿਰ ਨਹੀਂ ਨੰਗਾ ਰੱਖਣਾ ਹੁੰਦਾ, ਹਨਾ।
ਹਾਂਜੀ। ਹੂੰ ਹੂੰ ਬਿਲਕੁਲ ਜੀ।
ਆਪਣੇ ਕੇਸਾਂ ਦੇ ਵਿੱਚ ਉਹੀ ਮਿੱਟੀ ਪੈਂਦੀ ਹੈ, ਆਪਾਂ ਆਪਣੇ ਕੇਸਾਂ ਦੀ ਸੰਭਾਲ ਕਰਨੀ ਹੁੰਦੀ।
ਹੂੰ ਹੂੰ ਹੂੰ
ਜੇ ਮੈਂ ਕਹਾਂ ਨਾ ਕਿ ਤੁਸੀਂ ਆਪਣੇ ਸਿਰ ਤੇ ਪਟਕੀ ਸਜਾ ਲਓ, ਨਹੀਂ ਦਮਾਲਾ ਸਜਾਉਣਾ, ਤੇ ਨਹੀਂ ਜੀ ਸਾਡੀ ਹਾਲੇ ਪਟਕੀ ਸਜਾਉਣ ਦੀ ਵੀ ਉਮਰ ਨਹੀਂ, ਫਿਰ ਅਸੀਂ ਸਾਡੀ ਟੋਰ ਘੱਟ ਜੂਗੀ, ਹਨਾ।
ਹੂੰ ਹੂੰ
ਤੇ ਜੇ ਮੈਂ ਕਹਾਂ ਅੰਮ੍ਰਿਤ ਛਕ ਲਓ, ਕਿ ਨਹੀਂ ਸਾਡੀ ਉਮਰ ਨਹੀਂ ਹੈਗੀ ਹਾਲੇ ਅੰਮ੍ਰਿਤ ਛਕਣ ਦੀ।
ਹੂੰ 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 ਤੇ ਤੇ ਮਾਂ ਬਾਪ ਵੱਲੋਂ ਕੋਈ ਕਮੀ ਲੱਗਦੀ ਤੁਹਾਨੂੰ ਕਿ ਜਿੱਦਾਂ ਤੁਹਾਨੂੰ ਤੁਸੀਂ ਕਲਾਸਾਂ 'ਚ ਵੀ ਆਏ ਹੋ ਨਾ, ਮਾਂ ਬਾਪ ਨੇ ਵੀ ਤੁਹਾਡੇ ਨੇ ਅੰਮ੍ਰਿਤ ਛਕਿਆ ਹੋਇਆ, ਬਾਣੀ ਪੜ੍ਹਦੇ ਨੇ, ਇਸ ਚੀਜ਼ ਦਾ ਫਰਕ ਪੈਂਦਾ ਸਿੱਖਿਆ ਦਾ ਘਰੋਂ, ਪਰਿਵਾਰ ਵਿੱਚੋਂ?
ਇਹ ਗੱਲਾਂ ਹੁੰਦੀਆਂ। ਹਾਂਜੀ, ਫਰਕ ਪੈਂਦਾ ਹੈ, ਕਿਉਂਕਿ ਜਿਸ ਜਿਸ ਤਰ੍ਹਾਂ ਦੀ ਸਾਡੀ ਫੈਮਿਲੀ ਹੋਏਗੀ ਨਾ, ਬੱਚਾ ਵੀ ਉਸੇ ਤਰ੍ਹਾਂ ਹੀ ਸਿੱਖੇਗਾ।
ਹਾਂਜੀ।
ਹੁਣ ਮੇਰੀ ਫੈਮਿਲੀ ਅੰਮ੍ਰਿਤਧਾਰੀ ਨਹੀਂ ਸੀ, ਮੈਂ ਵੀ ਨਹੀਂ ਸੀ।
ਹੂੰ।
ਮੇਰੇ ਫੈਮਿਲੀ ਅੰਮ੍ਰਿਤਧਾਰੀ ਹੋਈ, ਉਹਨਾਂ ਤੋਂ ਸਿੱਖ ਕੇ ਮੈਂ ਵੀ ਹੋਈ।
ਹਾਂਜੀ। ਹੂੰ।
ਮੈਂ ਗੁਰਮਤਿ ਦੀਆਂ ਕਲਾਸਾਂ ਵਿੱਚ ਆਉਣ ਲੱਗੀ, ਤੁਹਾਡੇ ਕੋਲ ਆਉਣ ਲੱਗੀ, ਮੈਂ ਤੁਹਾਡੇ ਤੋਂ ਸਾਰੀ ਸਿੱਖਿਆ ਲਈ।
ਹੂੰ।
ਅੱਜ ਮੈਨੂੰ ਪਤਾ ਕਿ ਮੈਂ ਉਹਨਾਂ ਸਿੱਖਿਆਵਾਂ ਦੇ ਕਾਰਨ ਹੀ ਕਿੱਥੋਂ ਤੱਕ ਪਹੁੰਚ ਚੁੱਕੀ ਹਾਂ।
ਹੂੰ। ਹੂੰ।
ਮੇਰੀ ਇਹ ਸਾਰੀ ਸਿੱਖਿਆ ਦਾ ਜਿਹੜਾ ਮੈਂ ਕਹਿ ਸਕਦੀ ਹਾਂ ਉਪਹਾਰ ਸਾਰਾ ਤੁਹਾਨੂੰ ਜਾਏਗਾ, ਕਿਉਂਕਿ ਮੈਂ ਜਦ ਮੈਂ ਦੂਜੀ ਕਲਾਸ 'ਚ ਮੈਂ ਉਹਦੇ ਕੋਲ ਤੁਹਾਡੇ ਕੋਲ ਕਲਾਸਾਂ ਲਗਾ ਰਹੀ ਹਾਂ ਤੇ ਮੈਂ ਅੰਮ੍ਰਿਤ ਛਕਿਆ ਭਾਵੇਂ ਪੰਜਵੀਂ ਕਲਾਸ ਦੇ ਵਿੱਚ, ਪਰ ਮੈਨੂੰ ਇੰਨੀ ਕੁ ਸੁਰਤ ਸੀਗੀ, ਮੇਰੇ ਪੇਰੈਂਟਸ ਮੈਨੂੰ ਕਹਿੰਦੇ ਹੁੰਦੇ ਸੀ ਕਿ ਭਾਈ ਗੁਰਬਾਣੀ ਨਾਲ ਜੁੜ।
ਹੂੰ। ਹੂੰ।
ਮੈਂ ਗੁਰਬਾਣੀ ਨਾਲ ਅੱਜ ਜੁੜੀ ਹੋਈ ਹਾਂ, ਮੇਰਾ ਜੀਵਨ ਆ, ਮੈਨੂੰ ਪਤਾ ਕਿ ਮੇਰਾ ਜੀਵਨ ਕਿੰਨਾ ਸੁਖਾਲਾ ਅੱਜ।
ਮਤਲਬ ਕਿ ਮਾਂ-ਬਾਪ ਦਾ ਵੀ ਬਹੁਤ ਵੱਡਾ ਰੋਲ ਆ ਕਿ ਬੱਚੇ ਨੂੰ ਸਪੋਰਟ ਕਰਨੀ ਆ, ਸਿੱਖੀ ਵਾਲੇ ਪਾਸੇ ਜੋੜਨਾ।
ਹਾਂਜੀ।
ਤੇ ਜੇ ਮਾਂ-ਬਾਪ ਖੁਦ ਨਹੀਂ ਜੁੜਿਆ ਹੈਗਾ, ਕਿੱਥੇ ਆਪਣੇ ਬੱਚਿਆਂ ਨੂੰ ਜੋੜ ਸਕਦਾ?
ਹਾਂਜੀ।
ਤੇ ਦੂਸਰਾ ਵੇਖੋ, ਅੱਜ ਆਪਣੇ ਸਾਹਮਣੇ ਹੀ ਆ ਨਾ ਕਿ ਸਾਉਣ ਮਹੀਨਾ ਆ ਗਿਆ ਜਾਂ ਪਹਿਲਾ ਮਹੀਨਾ ਲੰਘ ਕੇ ਗਿਆ, ਮੀਂਹ ਨਹੀਂ ਪਿਆ, ਬਰਸਾਤਾਂ ਨਹੀਂ ਹੋਈਆਂ, ਬਹੁਤ ਔਖਾ ਨਾ, ਬਰਸਾਤ ਕਰਕੇ ਬਹੁਤ ਔਖਾ।
ਸਹੀ ਗੱਲ। ਜੀ।
ਮੈਂ ਵੀ ਦੇਖਿਆ ਲਾਗੇ ਬੰਨੇ ਪਿੰਡਾਂ ਦੇ ਵਿੱਚ ਕਿ ਲੋਕਾਂ ਨੇ ਇਕੱਠੇ ਹੋ ਕੇ, ਮਾਈਆਂ ਬੀਬੀਆਂ ਬਹੁਤ ਵੱਡੀ ਗਿਣਤੀ 'ਚ ਹੁੰਦੀਆਂ ਸੀ ਨਾ, ਪਕਵਾਨ ਵੀ ਬੜੇ ਬਣਾਏ ਉਹਨਾਂ ਨੇ ਕਿ ਗੁੱਡੀ ਫੂਕਣੀ ਆ ਨਾ, ਉਹਨਾਂ ਨੇ ਬਣਾ ਕੇ ਸਾਰੇ ਲੌਸਮੈਂਟਾਂ ਵੀ ਹੋਈਆਂ। ਮੈਂ ਇਸ ਗੱਲ ਤੋਂ ਵੀ ਹੈਰਾਨ ਹੁੰਨਾ, ਚਲੋ ਆਪਾਂ ਵੀ ਬਾਣੀ ਨੂੰ ਸਮਝਦੇ ਹਾਂ ਸਾਰੇ ਜਣੇ, ਕਿ ਗੁਰੂ ਘਰ ਵਿੱਚੋਂ ਲੌਸਮੈਂਟ ਹੋਈ ਕਿ ਗੁੱਡੀ ਫੂਕੀ ਜਾਣੀ ਆ ਨਾ। ਤੁਸੀਂ, ਮੈਂ ਚਾਹੁੰਦਾ ਕਿ ਤੁਸੀਂ ਦੱਸੋ ਕਿ ਤੁਸੀਂ ਬਾਣੀ ਤੋਂ ਸਿੱਖਿਆ ਹੈ, ਬਾਣੀ ਪੜ੍ਹਦੇ, ਤੁਹਾਡੀ ਉਮਰ ਵੀ ਛੋਟੀ, ਕਿੱਡੇ ਸੋਹਣੇ ਤੁਹਾਡੇ ਵਿਚਾਰ ਨੇ ਨਾ, ਆਉਣ ਵਾਲੇ ਸਮੇਂ 'ਚ ਤੁਸੀਂ ਕਿੰਨਾ ਆਪਣੇ ਆਪ ਨੂੰ ਕੌਮ ਦੇ ਸਾਹਮਣੇ ਵਧੀਆ ਲੈ ਕੇ ਜਾਓਗੇ। ਤੁਸੀਂ ਕੀ ਸਮਝਦੇ ਇਹਦੇ ਬਾਰੇ?
ਜੇ ਇੱਦਾਂ ਹੀ ਗੁੱਡੀਆਂ ਫੂਕਣ ਨਾਲ ਮੀਂਹ ਪੈਂਦੇ ਹੁੰਦੇ ਤਾਂ ਅੱਜ ਕੁਦਰਤ ਕਿੱਥੋਂ ਤੋਂ ਕਿੱਥੇ ਹੋਣੀ ਸੀ। ਜੇ ਆਪਾਂ ਗੁਰਬਾਣੀ ਦੇ ਵਿੱਚ ਪੜ੍ਹੀਏ, ਗੁਰਬਾਣੀ ਦੇ ਵਿੱਚ ਪੰਕਤੀ ਹੈ, ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ।
ਹਾਂਜੀ।
ਪਰਮਾਤਮਾ ਦੀ ਕੁਦਰਤ ਹੈ, ਠੀਕ ਹੈ। ਅੱਜ ਕੱਲ੍ਹ ਦੇਖੀਏ ਗੁੱਡੀ ਸਿਰਫ ਮੀਂਹ ਪੈਣ ਤੇ ਨਹੀਂ ਫੂਕੀ ਜਾਂਦੀ, ਜੇ ਕਿਸੇ ਦੇ ਘਰ ਨਾ ਮੁੰਡਾ ਨਹੀਂ ਨਾ ਹੁੰਦਾ ਤਾਂ ਵੀ ਗੁੱਡੀ ਫੂਕੀ ਜਾਂਦੀ ਕਿ ਨਹੀਂ ਸਾਡੇ ਘਰ ਮੁੰਡਾ ਨਹੀਂ ਹੋਇਆ, ਹਨਾ।
ਹੂੰ। ਹੂੰ ਸਹੀ ਗੱਲ ਹੈ।
ਤੇ ਰਹੀ ਕੁਦਰਤ ਦੀ ਗੱਲ, ਕੁਦਰਤ ਇੱਕ ਸੱਚੀ ਆ।
ਹੂੰ।
ਕੁਦਰਤ ਨੂੰ ਵਿਗਾੜਿਆ ਕਿਹਨੇ ਆ? ਕੁਦਰਤ ਦਾ ਉਜਾੜਾ ਕਿਹਨੇ ਕੀਤਾ? ਅਸੀਂ ਲੋਕਾਂ ਨੇ।
ਹੂੰ।
ਸੜਕਾਂ ਬਣਾਉਣ ਲਈ ਦਰਖਤ ਕਿਹਨੇ ਪੱਟੇ? ਅਸੀਂ ਲੋਕਾਂ ਨੇ।
ਬਿਲਕੁਲ।
ਠੀਕ ਆ। ਝੋਨੇ ਲਗਾਉਣ ਲਈ ਪਾਣੀ ਕਿਹਨੇ ਫੂਕਿਆ? ਅਸੀਂ ਲੋਕਾਂ ਨੇ। ਤੇ ਹੁਣ ਅਸੀਂ ਪਾਣੀ ਦੀ ਮੰਗ ਕਰਦੇ ਪਏ ਹਾਂ, ਪਾਣੀ ਆਏਗਾ ਕਿੱਥੋਂ?
ਹੂੰ।
ਤੇ ਪਾਣੀ ਅਸੀਂ ਬਰਬਾਦੀ ਕਰਦੇ ਪਏ ਹਾਂ ਨਾ।
ਹੂੰ।
ਅਸੀਂ ਇੱਕ ਏਸੀ ਲਵਾਉਣ ਦੀ ਖਾਤਰ ਕੰਧ ਤਾਂ ਤੋੜ ਸਕਦੇ ਹਾਂ ਆਪਦੀ, ਪਰ ਅਸੀਂ ਵਿਹੜੇ ਦੇ ਵਿੱਚ ਇੱਕ ਨਿੱਕਾ ਜਿਹਾ ਦਰਖਤ ਪੁੱਟ ਕੇ, ਟੋਆ ਪੁੱਟ ਕੇ ਦਰਖਤ ਨਹੀਂ ਲਗਾ ਸਕਦੇ ਉਸ ਜਗ੍ਹਾ ਤੇ, ਹਨਾ।
ਹੂੰ। ਹੂੰ। ਹੂੰ।
ਕਿ ਸਾਨੂੰ ਇੱਦਾਂ ਲੱਗਦਾ ਕਿ ਉਹ ਕਿੰਨੇ ਟਾਈਮ ਤੱਕ ਵੱਡਾ ਹੋਏਗਾ, ਦੋ ਚਾਰ ਸਾਲ ਲੱਗਣਗੇ, ਪਰ ਅਸੀਂ ਇਹ ਨਹੀਂ ਵੇਖਦੇ ਕਿ ਦੋ ਚਾਰ ਸਾਲਾਂ ਨੂੰ ਕਿੱਡਾ ਵੱਡਾ ਹੋ ਗਿਆ, ਸਾਨੂੰ ਠੰਡੀ ਛਾਂ ਦੇਵੇਗਾ, ਉਹਦੇ ਉੱਤੇ ਕਿੰਨੇ ਪੰਛੀ ਆਪਣੇ ਆਲ੍ਹਣੇ ਪਾਉਣਗੇ, ਕਿੰਨੀਆਂ ਸੋਹਣੀਆਂ ਆਵਾਜ਼ਾਂ ਆਉਣਗੀਆਂ।
ਹੂੰ। ਕਿੱਡਾ ਵੱਡਾ। ਹੂੰ।
ਅਸੀਂ ਇਹ ਚੀਜ਼ ਨਹੀਂ ਸੋ ਸੋਚਦੇ ਪਏ। ਅਸੀਂ ਅੱਜ ਦਰਖਤ ਕੱਟੀ ਜਾਂਦੇ ਹਾਂ, ਸਾਨੂੰ ਇਹ ਨਹੀਂ ਪਤਾ ਕਿ ਸਾਡੇ ਆਉਣ ਵਾਲੇ ਸਮੇਂ 'ਚ ਕੀ ਹਾਲ ਹੋਏਗਾ।
ਹੂੰ। ਕੀ ਹਾਲ ਹੋਏਗਾ।
ਇਹਦੇ ਨਾਲ ਹੀ ਜਿਹੜੀ ਕੁਦਰਤ ਆ ਨਾ, ਕੁਦਰਤ ਇੱਕ ਸੱਚੀ ਆ। ਜੇ ਅਸੀਂ ਕੁਦਰਤ ਦਾ ਉਜਾੜਾ ਆਪ ਹੀ ਕੀਤਾ ਤੇ ਕੁਦਰਤ ਸਾਡੇ ਨਾਲ ਵੀ ਉੱਦਾਂ ਹੀ ਕਰੇਗੀ।
ਭਾਵ ਕਿ ਜੋ ਅਸੀਂ ਕੁਦਰਤ ਨਾਲ ਕਰਾਂਗੇ, ਸਾਡੇ ਨਾਲ ਉੱਦਾਂ ਹੋਣਾ ਹੀ ਹੋਣਾ।
ਹੋਣਾ ਹੀ ਹੋਣਾ।
ਤੇ ਬਾਕੀ ਮੈਨੂੰ ਲੱਗਦਾ ਕਿ ਹਾਂ ਹੁਣ ਘਰਦਿਆਂ ਨਾਲ ਬੀਬੀਆਂ ਨੂੰ ਵੀ ਮੁਸ਼ਕਲ ਆ ਕਿ ਹੁਣ ਬੋਕਰ ਲਾਉਣੀ ਪਏਗੀ ਨਾ।
ਹਾਂਜੀ, ਇਹ ਤਾਂ ਹੈਗੀ ਕਿ ਵਿਹੜੇ ਦੇ ਵਿੱਚ ਪੱਤੇ ਖਿਲਰ ਜਾਣ, ਪਹਿਲਾਂ ਤੇ ਮੱਥੇ ਤੇ ਹੱਥ ਮਾਰਦੇ ਕਿ ਹਾਏ ਇੰਨੇ ਪੱਤੇ ਹੋਏ ਪਏ ਨੇ ਕਿ ਸਾਨੂੰ ਵਿਹੜੇ ਦੇ ਵਿੱਚ ਝਾੜੂ ਲਾਉਣਾ ਪੈਣਾ ਹੁਣ। ਏਦਾਂ ਮੂੰਹ ਕਰ ਲੈਂਦੀ ਹੈ ਪਹਿਲਾਂ ਤੇ ਮੈਂ ਆਪ ਵੀ ਬੇਬੀਆਂ ਵੇਖੀਆਂ ਆਪਣੇ।
ਭਾਵ ਕਿ ਜਿੱਦਾਂ ਹੁਣ ਕੀਤਾ ਜਾ ਰਿਹਾ ਨਾ ਕਿ ਇਕੱਠ ਕਰ ਕਰਕੇ ਨਾ ਲੌਸਮੈਂਟਾਂ ਕਰ ਕਰਕੇ ਗੁਰੂ ਘਰਾਂ 'ਚ ਅਸੀਂ ਗੁੱਡੀ ਇੰਨੇ ਵਜੇ ਫੂਕਣੀ ਆ। ਹੁਣ ਜਦੋਂ ਸਮਾਜ ਵਿੱਚ ਆਪਾਂ ਵੇਖਦੇ ਆ ਨਾ, ਤੁਸੀਂ ਵੀ ਹੁਣ ਸਮਝਦੇ ਹੋ, ਸਿਆਣੇ ਹੋ ਰਹੇ ਹੋ, ਕਿੰਨੀਆਂ ਜਿਹੜੀਆਂ ਧੀਆਂ ਜਿਨ੍ਹਾਂ ਨੂੰ ਦਾਜ ਕਰਕੇ ਸਾੜਿਆ ਗਿਆ।
ਬਹੁਤ, ਕਿਉਂਕਿ ਜਦ ਮੈਂ ਖੁਦ ਹੀ ਇੱਧਰ ਗੱਲ ਕਰੀਏ ਨਾ, ਸਾਡੇ ਲਾਗੇ ਮੇਰੀ ਫਰੈਂਡ ਦੱਸਦੀ ਹੁੰਦੀ ਕਿ ਉਹਨਾਂ ਦੀ ਮੰਮਾ ਤੋਂ ਨਾ ਮਤਲਬ ਕਿ ਦਾਜ ਲੈਣਾ ਸੀਗਾ ਪਰ ਦਿੱਤਾ ਨਹੀਂ ਗਿਆ, ਹੈ ਨਹੀਂ ਸੀ ਪੇਰੈਂਟਸ ਇੰਨੇ, ਤੇ ਉਹਨਾਂ ਦੀ ਮੰਮਾ ਨੂੰ ਖੁਦ ਕਹਿੰਦੇ ਕਿ ਮੰਮਾ ਨੂੰ ਡਿਵੋਰਸ ਦਿੱਤਾ ਇੰਨੀ ਗੱਲ ਤੇ, ਤੇ ਉਹਦੀ ਮੰਮੀ ਸੁਸਾਈਡ ਕਰਕੇ ਮਰ ਗਈ।
ਠੀਕ ਹੈ, ਵਾਹਿਗੁਰੂ।
ਇਹ ਗੱਲ ਹੈ ਕਿ ਸਿਰਫ ਅਸੀਂ ਇੰਨੇ ਕੁ ਪੈਸਿਆਂ ਪਿੱਛੇ ਅਸੀਂ ਕਿਸੇ ਦੀ ਧੀ ਭੈਣ ਦੀ ਜ਼ਿੰਦਗੀ ਬਰਬਾਦ ਕਰਦੇ ਪਏ ਆ। ਦਾਜ ਕੀ ਹੈ? ਅਸੀਂ ਕੀ ਅਸੀਂ ਸਾਰੀ ਉਮਰ ਦਾਜ ਦੇ ਨਾਲ ਹੀ ਕੱਟਣੀ ਹੈ ਕਿ ਜਦ ਅਸੀਂ ਮਰਾਂਗੇ ਆਪਣੇ ਨਾਲ ਲੈ ਕੇ ਜਾਵਾਂਗੇ ਦਾਜ, ਹਨਾ? ਸਿਰਫ ਇੰਨੀ ਕੀ ਹੁੰਦੀ ਕਿ ਆਪਾਂ ਸ਼ਰੀਕਿਆਂ ਦੇ ਵਿੱਚ ਟੋਰ ਬਣਾਉਣੀ ਹੁੰਦੀ ਕਿ ਹਾਂ ਸਾਨੂੰ ਇੰਨਾ ਕੁਝ ਮਿਲਿਆ, ਪਰ ਅਸੀਂ ਇਹ ਨਹੀਂ ਸੋਚਦੇ ਕਿ ਉਹ ਧੀ ਦੇ ਬਾਪ ਨੇ ਕਿੰਨਾ ਕੁਝ ਕਰਕੇ ਦੇਣਾ ਤੁਹਾਨੂੰ ਆਪਣੀ ਕਰੋੜਾਂ ਦੀ ਧੀ ਉਹ ਦੇ ਰਿਹਾ, ਪਰ ਤੁਹਾਨੂੰ ਹਾਲੇ ਵੀ ਦਾਜ ਦੀ ਕਮੀ ਲੱਗਦੀ ਪਈ ਉਹਦੇ ਪਿੱਛੇ।
ਕਿੰਨਾ ਕੁਝ ਸਾੜਿਆ ਹੋਏਗਾ। ਦੇਖੋ ਫਿਰ ਇਹ ਜਿਹੜੇ ਲੋਕ ਆ ਨਾ, ਮੈਂ ਦੇਖਿਆ ਕਿ ਸੌ ਸੌ ਬੀਬੀ ਆ ਨਾ, ਕਿੰਨੇ ਪਕਵਾਨ ਬਣਾਏ ਉਹਨਾਂ ਨੇ ਨਾ, ਉਹ ਫਿਰ ਗੁੱਡੀ ਬਣਾ ਕੇ ਫਿਰ ਸਾੜੀ, ਬੀਬੀਆਂ ਜ਼ਿਆਦੀਆਂ ਸੀ ਤੇ ਉਹ ਬੀਬੀਆਂ ਗੁਰੂ ਘਰ ਵੀ ਜਾਂਦੀਆਂ, ਗੁਰਦੁਆਰਾ ਸਾਹਿਬ ਵੀ ਜਾਂਦੀਆਂ। ਕੀ ਮਤਲਬ ਉਹਨਾਂ ਨੇ ਬਾਣੀ ਨੂੰ ਸਮਝਿਆ ਨਹੀਂ ਫਿਰ ਅਜੇ ਤੱਕ, ਜਾਂ ਉਹਨਾਂ ਨੂੰ ਉਹ ਸਮਝਣਾ ਨਹੀਂ ਚਾਹੁੰਦੀਆਂ ਬਾਣੀ ਨੂੰ, ਉਹ ਵੀ ਕਰ ਮਨਮਤ ਵੀ ਕਰੀ ਜਾਂਦੀਆਂ ਤੇ ਮੱਥਾ ਵੀ ਟੇਕਦੀਆਂ ਹੋਣਗੇ। ਇਹਦੇ ਬਾਰੇ
ਅਸੀਂ ਕਹਿ ਸਕਦੇ ਹਾਂ ਕਿ ਜਦ ਅਸੀਂ ਗੁਰਬਾਣੀ ਪੜ੍ਹਦੇ ਹਾਂ, ਅਸੀਂ ਸਿਰਫ ਗੁਰਬਾਣੀ ਪੜ੍ਹਦੇ ਹਾਂ ਪਰ ਅਸੀਂ ਗੁਰਬਾਣੀ ਨੂੰ ਵਿਚਾਰਦੇ ਨਹੀਂ ਹੈਗੇ ਉਹਨਾਂ ਗੱਲਾਂ ਕਰਕੇ, ਹਨਾ? ਕਿ ਅਸੀਂ ਜਦ ਗੁਰਦੁਆਰੇ ਜਾਂਦੇ ਪਏ ਹਾਂ, ਖਾਸ ਕਰਕੇ ਆਪਾਂ ਕਹਿ ਸਕਦੇ ਕਿ ਬੀਬੀਆਂ ਨੇ ਕੁਝ ਜ਼ਿਆਦਾ ਹੀ ਵਹਿਮਾਂ ਭਰਮਾਂ ਦੇ ਵਿੱਚ ਹੁੰਦੀਆਂ ਕਿ ਹਾਂ ਭਾਈ ਉਹਨਾਂ ਦੀ ਬੇਬੇ ਨੇ ਏਦਾਂ ਕਹਿਤਾ ਕਿ ਇਹ ਗੱਲ ਸੱਚ ਹੈ ਏਦਾਂ, ਹਨਾ? ਕਿ ਇੱਕ ਦੂਜੇ ਦੀਆਂ ਗੱਲਾਂ ਦੇ ਵਿੱਚ ਆ ਕੇ ਅਸੀਂ ਉਹ ਕਰਮ ਕਾਂਡ ਕਰਦੇ ਪਏ ਆ। ਇਹ ਗੁੱਡੀਆਂ ਫੂਕਣਾ, ਇਹਨਾਂ ਨਾਲ ਕੀ ਹੋ ਜਾਊਗਾ ਕਿ ਸੱਚੀ ਮੀਂਹ ਪੈ ਜਾਊਗਾ, ਕਿ ਸਾਨੂੰ ਮੁੰਡਾ ਮਿਲ ਜਾਏਗਾ ਇਹਨਾਂ ਗੱਲਾਂ ਕਰਕੇ? ਫਰਕ ਕੀ ਹੈ ਮੁੰਡੇ ਕੁੜੀ ਦੇ ਵਿੱਚ ਅੱਜ ਕੱਲ੍ਹ? ਜਿੰਨਾ ਗੱਲਾਂ ਕਰਕੇ ਗੁੱਡੀਆਂ ਫੂਕਦੇ ਨੇ ਜਾਂ ਮੀਂਹ ਪਵਾਉਣ ਲਈ ਫੂਕਦੇ ਨੇ, ਜੇ ਏਦਾਂ ਹੀ ਮੀਂਹ ਪੈਂਦੇ ਹੁੰਦੇ ਤਾਂ ਅੱਜ ਕੁਦਰਤ ਕਿੰਨੀ ਹਰੀ ਹੋਣੀ ਸੀ।
ਆਹੋ, ਅੱਜ ਫਿਰ ਇੱਥੇ ਰੋੜ ਪੈ ਜਾਣੇ ਜੇ ਇਹਨਾਂ ਗੁੱਡੀਆਂ ਫੂਕਣ ਦੇ ਨਾਲ ਮੀਂਹ ਪੈਂਦੇ ਆ ਨਾ ਜੀ। ਤੇ ਬਾਕੀ ਇਹਦਾ ਮਤਲਬ ਮਾਨਸਿਕ ਤੌਰ ਤੇ ਅਸੀਂ ਕਮਜ਼ੋਰ ਹੋ ਗਏ ਆ ਨਾ,
ਸਾਡੀ ਬੁੱਧੀ ਨਹੀਂ ਕੰਮ ਕਰਦੀ ਪਈ। ਜੇ ਅਸੀਂ ਅੱਜ ਕੱਲ ਗੁਰਬਾਣੀ ਨੂੰ ਸਿਰਫ ਅਸੀਂ ਉੱਪਰੋਂ ਪੜ੍ਹਦੇ ਪਏ ਹਾਂ, ਪਰ ਅਸੀਂ ਆਪਣੇ ਮਨੋਂ ਨਹੀਂ ਵਿਚਾਰਦੇ ਕਿ ਕਹਿੰਦੀ ਕੀ ਪਈ, ਆਪਾਂ ਨੂੰ ਸੰਕੇਤ ਕੀ ਦਿੰਦੀ ਪਈ। ਅਸੀਂ ਸਿਰਫ ਬਾਣੀ ਪੜ੍ਹਦੇ ਹਾਂ ਕਿ ਹਾਂ ਭਾਈ ਜੀ ਅਸੀਂ ਬਸ ਬਾਣੀ ਪੜ੍ਹ ਲਈ ਆ।
ਬਿਲਕੁਲ।
ਸੁਬਾਹ ਸ਼ਾਮ ਅਸੀਂ ਨਿਤਨੇਮ ਕਰਦੇ ਹਾਂ ਜੀ, ਕਿਸੇ ਵੀ ਟਾਈਮ ਪਾਠ ਕਰਦੇ ਹਾਂ, ਹਨਾ? ਅਸੀਂ ਸਿਰਫ ਉੱਪਰੋਂ ਪੜ੍ਹ ਲੈਂਦੇ ਹਾਂ ਕਿ ਹਾਂਜੀ ਅਸੀਂ ਬਸ ਗੁਰਬਾਣੀ ਪੜ੍ਹ ਲਈ ਹੈ, ਮਹਾਰਾਜ ਨੇ ਲਿਖ ਲਿਆ ਸਾਡਾ ਕਰਮ ਕਿ ਅਸੀਂ ਗੁਰਬਾਣੀ ਪੜ੍ਹੀ ਹੈ। ਕਿ ਜੇ ਅਸੀਂ ਗੁਰਬਾਣੀ ਨੂੰ ਵਿਚਾਰਾਂਗੇ ਫੇਰ ਹੀ ਹੈ ਨਾ ਅਸਲ 'ਚ ਗੁਰਬਾਣੀ ਕਹਿੰਦੀ ਕਿ ਪਈ, ਅਸੀਂ ਉਹ ਚੀਜ਼ ਨਹੀਂ ਸਮਝਦੇ ਬੀਬੀਆਂ ਜਾਂਦੀਆਂ ਨੇ ਗੁਰੂ ਘਰੇ, ਉੱਪਰ ਉੱਪਰ ਸੁਣ ਕੇ ਮੁੜ ਆਉਂਦੀਆਂ ਨੇ, ਜਿਹੜਾ ਸੁਣ ਕੇ ਆਉਂਦੀਆਂ ਉੱਥੇ ਹੀ ਛੱਡ ਆਉਂਦੀਆਂ।
ਉਹ ਨਹੀਂ ਸਮਝੇ। ਹਾਂ ਹਾਂ ਬਿਲਕੁਲ। ਹੂੰ ਹੂੰ ਵਿਚਾਰਨਗੀਆਂ ਕੀ, ਹਾਂ।
ਵਿਚਾਰਨਗੀਆਂ ਕੀ ਫਿਰ? ਉਹੀ ਕਰਮ ਕਾਂਡ ਉਹਨਾਂ ਦੇ ਦਿਲਾਂ 'ਚ ਵਸੇ ਹੋਏ ਨੇ ਕਿ ਹਾਂ ਭਾਈ, ਹਾਲੇ ਵੀ ਦੇਖੀਏ ਨਾ, ਹਾਲੇ ਵੀ ਕਹਿੰਦੇ ਕਿ ਵੀਰਵਾਰ ਕੇਸੀ ਇਸ਼ਨਾਨ ਨਹੀਂ ਕਰਨਾ ਚਾਹੀਦਾ ਹਨਾ, ਜਾਂ ਫਿਰ ਹਾਂ, ਕੱਪੜੇ ਨਹੀਂ ਧੋਣੇ, ਰਾਤ ਨੂੰ ਕੱਪੜੇ ਨਹੀਂ ਧੋਣੇ ਚਾਹੀਦੇ।
ਕੱਪੜੇ ਨਹੀਂ ਧੋਣੇ। ਭਈ ਇਸ ਵਾਰ ਆਹ ਨਹੀਂ ਕਰਨਾ ਨਾ ਕਿ ਆਹ ਦਿਨ ਮਾੜਾ, ਤਰੀਕ ਮਾੜੀ ਹੈ। ਤੇ ਵੇਖੋ ਰੋਜ਼ ਬਾਣੀ ਪੜ੍ਹਦੇ ਆ ਨਾ, ਰੋਜ਼ ਗੁਰੂ ਘਰ ਆਉਂਦੇ ਆ, ਅਜੇ ਵੀ ਵਹਿਮਾਂ 'ਚ ਫਸੇ ਹੋਏ ਆ। ਬੜੀ ਬਹੁਤ ਔਖਾ ਜੀ। ਚਲੋ ਤੁਸੀਂ ਇੰਨੀ ਛੋਟੀ ਉਮਰ ਦੇ ਵਿੱਚ ਚਲੋ ਇੰਨਾ ਕੁਝ ਸਮਝਿਆ ਨਾ, ਇੰਨਾ ਕੁਝ ਤੁਸੀਂ ਵਿਚਾਰ ਰਹੇ ਹੋ ਅੱਜ, ਤੇ ਮੈਂ ਚਾਹੁੰਦਾ ਕਿ ਜੇ ਸਾਡੇ ਇਤਿਹਾਸ ਦੀਆਂ ਗੱਲਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇੱਦਾਂ ਸਮਝਣ, ਇਹਦਾ ਬੱਚੀਆਂ ਬੱਚੇ ਸਾਰੇ ਗੁਰਬਾਣੀ ਦੇ ਨਾਲ ਜੁੜਨ, ਤੇ ਕਿੱਡਾ ਸੋਹਣਾ ਸਮਾਜ ਸਾਡਾ ਬਣ ਸਕਦਾ, ਕਿੱਡੇ ਸੋਹਣੇ ਲੋਕ ਹੋ ਸਕਦੇ ਆ ਨਾ।
ਹਾਂਜੀ,
ਤੇ ਦੂਸਰੀ ਮੈਂ ਇੱਕ ਅਖੀਰ ਤੇ ਗੱਲ, ਜਿਹੜਾ ਤੁਸੀਂ ਹੁਣ ਹਾਕੀ ਖੇਡਦੇ ਹੋ ਨਾ, ਨੈਸ਼ਨਲ ਪੱਧਰ ਤੇ ਵੀ ਖੇਡੀ ਤੁਸੀਂ ਨਾ?
ਜੀ ਜੀ।
ਤੇ ਤੁਸੀਂ ਅੰਮ੍ਰਿਤ ਛਕਿਆ ਹੋਇਆ, ਖੰਡੇ ਬਾਟੇ ਦੀ ਪੌਲ ਲਈ, ਦਮਾਲਾ ਵੀ ਸਜਾਉਂਦੇ ਹੋ, ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ ਇੱਦਾਂ ਹਾਕੀ ਖੇਡਣ ਦੀ?
ਨਹੀਂ, ਮੈਨੂੰ ਨਾਲ ਦੀਆਂ ਜਦ ਮੈਂ ਸ਼੍ਰੀ ਸਾਹਿਬ ਪਾਉਂਦੀ ਹਾਂ ਨਾ, ਮੈਨੂੰ ਨਾਲ ਦੇ ਕਹਿੰਦੇ ਕਿ ਨਹੀਂ ਤੂੰ ਛੋਟਾ ਪਾ ਲਾ, ਪਰ ਮੈਨੂੰ ਉਹਨਾਂ ਨੇ ਇੱਦਾਂ ਲੱਗਦਾ ਕਿ ਹਾਂ ਮੇਰੇ ਸਰੀਰ ਤੋਂ ਨਾ ਮੇਰਾ ਕੁਛ ਦੂਰ ਆ, ਮੈਨੂੰ ਫੀਲ ਹੁੰਦਾ ਵਾ ਆਪਣੇ ਅੰਦਰੋਂ।
ਦੂਰ ਆ,
ਤੇ ਫਿਰ ਮੈਂ ਆਪਣੇ ਸ਼ਰਟ ਦੇ ਵਿੱਚ, ਸ਼ਰਟ ਦੇ ਨਾਲ ਮੈਂ ਕਵਰ ਕਸਾ ਬੰਨ ਕੇ ਖੇਡਦੀ ਕਿ ਨਾ ਤਾਂ ਮੇਰੇ ਸ਼੍ਰੀ ਸਾਹਿਬ ਦੀ ਨਰਾਦਰੀ ਹੋਵੇ ਹਨਾ, ਤੇ ਨਾ ਮੈਨੂੰ ਕੁਛ ਕੁਛ ਕਹਿੰਦਾ ਵਾ ਕਿ ਹਾਂ ਵੀ ਤੂੰ ਇਹ ਉਤਾਰ ਦੇ। ਮੈਨੂੰ ਪਤਾ ਕਿ ਮੇਰੇ ਗੁਰੂ ਸਾਹਿਬ ਨੇ ਕਿਹਾ ਕਿ ਇਹ ਆਪਾਂ ਦੂਰ ਨਹੀਂ ਕਰਨੇ ਆਪਣੇ ਸਰੀਰ ਤੋਂ, ਤੇ ਮੈਂ ਦੂਰ ਕਦੇ ਕਰੂੰਗੀ ਨਹੀਂ, ਕਿਉਂਕਿ ਮੈਨੂੰ ਪਤਾ ਮੈਨੂੰ ਫੀਲ ਹੁੰਦਾ ਵਾ ਜਦ ਮੈਂ ਨਿੱਕੀ ਪਾ ਵੀ ਲਵਾਂ ਨਾ ਕਦੇ, ਛੋਟੀ ਕਿਰਪਾਨ ਹੁੰਦੀ ਏਡੀ, ਮੈਂ ਪਾ ਵੀ ਲਵਾਂ, ਮੈਨੂੰ ਇੱਦਾਂ ਫੀਲ ਹੁੰਦਾ ਕਿ ਮੇਰਾ ਅੰਗ ਮੇਰੇ ਨਾਲ ਨਹੀਂ ਹੈਗਾ।
ਬਿਲਕੁਲ ਬਿਲਕੁਲ। ਤੇ ਅੱਜ ਬੜੇ ਬਹਾਨੇ ਲਾਏ ਜਾਂਦੇ ਆ ਜੀ ਵੈਸੇ ਕਿ ਅਸੀਂ ਆਹ ਗੇਮ ਕਿੱਦਾਂ ਖੇਡੀਏ, ਅਸੀਂ ਅੰਮ੍ਰਿਤ ਛਕ ਕੇ ਇੱਦਾਂ ਕਿੱਦਾਂ ਹੋਏਗਾ। ਇਹ ਬਹਾਨੇ ਲੱਗਦੇ ਤੁਹਾਨੂੰ ਕਿ ਜਾਂ ਇਹ ਸੱਚੀ ਗੱਲ ਹੈ ਕਿ ਪਰੇਸ਼ਾਨੀਆਂ ਆਉਂਦੀਆਂ?
ਬਹਾਨੇ ਨਹੀਂ ਕਹਿ ਸਕਦੇ, ਖਾਸ ਕਰ ਕੁੜੀਆਂ ਡਰਦੀਆਂ ਨੇ ਲੋਕਾਂ ਕੋਲੋਂ ਕਿ ਲੋਕ ਕਿੰਨਾ ਕੁ ਸੋਚਦੇ ਨੇ। ਮੈਂ ਹਾਕੀ ਖੇਡਦੀ ਹਾਂ, ਮੈਂ ਖੁਦ ਕਹਿੰਦੀ ਹਾਂ ਕਿ ਮੈਂ ਸ਼ਾਰਟ ਪਾ ਕੇ ਖੇਡਦੀ ਹਾਂ, ਲੋਅਰ ਦੇ ਵਿੱਚ ਬੰਦਾ ਕੰਫਰਟੇਬਲ ਕਦੇ ਵੀ ਨਹੀਂ ਖੇਡ ਸਕਦਾ ਹੁੰਦਾ ਹਨਾ, ਕਿਉਂਕਿ ਲੋਅਰ ਦੇ ਵਿੱਚ ਕੀ ਹੁੰਦਾ ਕਿ ਆਪਾਂ ਨੂੰ ਭੱਜਿਆ ਨਹੀਂ ਜਾਂਦਾ ਹੁੰਦਾ ਉਸ ਸਪੀਡ ਦੇ ਨਾਲ, ਪਰ ਸ਼ਾਰਟ ਪਾ ਕੇ ਪਾ ਸਕਦੇ ਹਾਂ। ਪਤਾ ਲੋਕ ਕੀ ਸੋਚਣਗੇ ਕਿ ਐਡਾ ਦਮਾਲਾ ਸਜਾਇਆ ਹੋਇਆ ਪਾ ਕੇ ਸ਼ਾਰਟ ਖੇਡਦੀ ਪਈ ਆ। ਲੋਕਾਂ ਦੀਆਂ ਇਹਨਾਂ ਗੱਲਾਂ ਕਰਕੇ ਅੱਜ ਕੁੜੀਆਂ ਨੇ ਕਈਆਂ ਨੇ ਆਪਣੇ ਖੇਡਣ ਦੇ ਸ਼ੌਂਕ ਵੀ ਮਾਰੇ ਹੋਏ ਨੇ ਹਨਾ। ਪਰ ਜਦ ਦੇਖਿਆ ਜਾਵੇ ਨਾ ਕਿ ਮੁੰਡੇ ਅੰਮ੍ਰਿਤ ਛਕ ਕੇ ਵੀ ਉਦਾਂ ਕਰਦੇ ਪਏ ਨੇ, ਤੇ ਮੁੰਡਿਆਂ ਵਾਲੇ ਕੋਈ ਨਹੀਂ ਦੇਖੂਗਾ, ਸਾਰੇ ਕੁੜੀਆਂ ਨੂੰ ਕਹਿਣਗੇ ਕਿ ਹਾਂ ਤੂੰ ਕੁੜੀ ਹੈ, ਤੂੰ ਇਦਾਂ ਕਿਉਂ ਕਰਦੀ ਪਈ ਹੈ।
ਮੈਨੂੰ ਲੱਗਦਾ ਸਾਨੂੰ ਸਮਾਜ ਨੇ ਤਰੱਕੀ ਕਰਨ ਤੋਂ ਵੀ ਰੋਕਿਆ ਇਸ ਗੱਲ ਦੇ ਵਿੱਚ, ਕਿ ਸਾਡੀਆਂ ਬੱਚੀਆਂ ਅੱਜ ਇਸ ਗੱਲ ਤੋਂ ਹੀਨ ਭਾਵਨਾ ਸਮਝਦੀਆਂ ਕਿ ਜੇ ਅਸੀਂ ਇੱਦਾਂ ਕਰਾਂਗੀਆਂ ਤਾਂ ਸਾਨੂੰ ਲੋਕਾਂ ਨੇ ਮਾੜੇ ਕਮੈਂਟ ਕਰਨੇ ਆ ਜਾਂ ਮਾੜਾ ਕਹਿਣਾ, ਜਾਂ ਅਸੀਂ ਅੰਮ੍ਰਿਤ ਛਕਿਆ ਤੇ ਅਸੀਂ ਕੋਈ ਗੇਮ ਨਹੀਂ ਖੇਡ ਸਕਦੀਆਂ।
ਰੋਕਿਆ ਆ
ਇਸ ਕਰਕੇ ਅੱਜ ਅਸੀਂ ਹਰੇਕ ਗੇਮ ਤੋਂ ਪਿਛਾਂਹ ਹੋ ਗਏ ਅੱਜ।
ਹਾਂਜੀ, ਮੈਂ ਮੈਂ ਖੁਦ ਕਹਿੰਦੀ, ਜਦੋਂ ਮੈਂ ਪਿਛਲੇ ਸਾਲ ਸਟੇਟ ਜਾਣਾ ਸੀ ਨਾ ਹਾਕੀ ਦੀ, ਮੈਂ ਦਮਾਲਾ ਬੰਨ੍ਹਿਆ ਸੀ ਤੇ ਮੇਰੇ ਸ਼ਾਰਟ ਪਾਈ ਸੀ, ਫੋਟੋ ਪਾਈ ਸੀ ਇੰਸਟਾਗ੍ਰਾਮ ਤੇ, ਲੋਕਾਂ ਨੇ ਇੰਨੇ ਗੰਦੇ ਗੰਦੇ ਕਮੈਂਟ ਕੀਤੇ ਸੀ ਨਾ, ਮੈਨੂੰ ਪਤਾ ਕਿ ਮੇਰੇ ਪੇਰੈਂਟਸ ਮੈਨੂੰ ਉਸ ਟਾਈਮ ਕਹਿੰਦੇ ਸੀ ਕਿ ਨਹੀਂ ਤੂੰ ਇੰਸਟਾਗ੍ਰਾਮ ਬੰਦ ਕਰ, ਫਿਰ ਵੀ ਮੈਂ ਜਰੀਆਂ ਉਹ ਗੱਲਾਂ ਮੈਂ ਲੋਕਾਂ ਦੀਆਂ ਗੱਲਾਂ ਨੂੰ ਇਗਨੋਰ ਕੀਤਾ। ਮੈਨੂੰ ਪਤਾ ਜਿੱਥੇ ਮੈਂ ਸਹੀ ਆ, ਉੱਥੇ ਮੈਨੂੰ ਕੋਈ ਕੁਝ ਕਹਿਣ ਦਾ ਹੱਕਦਾਰ ਹੀ ਨਹੀਂ ਆ। ਇਸ ਤੱਕ ਕਿ ਮੇਰੇ ਆਪਦੇ ਵੀ ਕੁਛ ਕੁ ਮੈਨੂੰ ਕਹਿੰਦੇ ਹੁੰਦੇ ਕਿ ਹਾਂ, ਤੂੰ ਸ਼ਾਰਟ ਪਾਈ ਫਿਰਦੀ ਆ, ਹਨਾ, ਕਿ ਤੂੰ ਖੇਡਣ ਲੱਗੀ ਸ਼ਾਰਟ ਪਾ ਲੈਂਦੀ ਆ, ਜਾਂ ਫਿਰ ਕਿਤੇ ਵੀ ਖੇਡਣ ਦੇ ਵਿੱਚ ਓਬਵੀਅਸਲੀ ਚੱਲਦਾ ਹੀ ਸ਼ਾਰਟ ਆ। ਆਪਾਂ ਦੇਖੀਏ ਨਾ, ਜਿਹੜੀਆਂ ਆਪਣੀਆਂ ਹੁੰਦੀਆਂ ਜਰਸੀਆਂ, ਉਹਨਾਂ ਦੇ ਨਾਲ ਅਸਲ ਸ਼ਾਰਟ ਹੀ ਹੁੰਦੇ ਆ।
ਜਿਵੇਂ ਹੁਣ ਬੱਚੀਆਂ ਕਬੱਡੀ ਵੀ ਖੇਡਦੀਆਂ।
ਕਬੱਡੀ ਵੀ ਖੇਡਦੀਆਂ, ਮੈਂ ਇਕੱਲੀ ਹਾਕੀ ਨਹੀਂ ਖੇਡਦੀ, ਮੈਂ ਹੈਂਡਬਾਲ ਵੀ ਖੇਡਦੀ ਹਾਂ, ਮੈਂ ਬੈਡਮਿੰਟਨ ਵੀ ਖੇਡਦੀ ਹਾਂ।
ਹਨਾ, ਉਹ ਸਾਰਾ ਕੁਝ ਸਾਡੇ ਸਾਹਮਣੇ। ਠੀਕ ਹੈ, ਠੀਕ ਹੈ।
ਤੇ ਉਸ ਦੇ ਵਿੱਚ ਪਾਉਣਾ ਪੈਂਦਾ ਵਾ।
ਹੂੰ
ਆਪਾਂ ਮਜਬੂਰੀ ਨਹੀਂ ਕਹਿ ਸਕਦੇ ਹਨਾ, ਕਿ ਜੋ ਗੇਮ ਆ ਉਹ ਗੇਮ ਦਾ ਰੂਲ ਆ, ਹਾਂਜੀ।
ਇੱਕ ਵਰਦੀ ਆ, ਰੂਲ ਆ ਇੱਕ। ਨਹੀਂ ਤੇ ਇਸ ਕਰਕੇ ਅੱਜ ਅਸੀਂ ਸਾਡੀਆਂ ਬੱਚੀਆਂ ਵੇਖੋ, ਕਿਸੇ ਪਿੰਡ ਦੇ ਵਿੱਚੋਂ ਜਾਂ ਕਿਸੇ ਵੀ ਤਰੱਕੀ ਦੇ ਵੱਲ ਪਾਸੇ ਬੱਚੀਆਂ ਜਿਹੜੀਆਂ ਕੰਮ ਨਹੀਂ ਕਰ ਰਹੀਆਂ। ਤੇ ਜੇ ਤੁਸੀਂ ਅੱਜ ਵੇਖੋਗੇ ਨਾ, ਤੁਸੀਂ ਇੰਸਟਾ ਖੋਲ ਲਓ ਜਾਂ ਕੋਈ ਹੋਰ ਚੈਨਲ ਖੋਲ ਲਓ, ਤੇ ਕਿਵੇਂ ਉੱਥੇ ਲਾਈਨ ਲੱਗੀ ਹੋਈ ਹੈ, ਕਿਵੇਂ ਆਪਣੇ ਆਪ ਨੂੰ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਨਾ, ਨਿੱਕੀਆਂ ਨਿੱਕੀਆਂ ਬੱਚੀਆਂ ਤੋਂ ਲੈ ਕੇ ਵੱਡੀ ਉਮਰ ਤੱਕ ਬੀਬੀਆਂ ਵੀ ਜਿਹੜੀਆਂ ਉਹ ਇੰਸਟਾ ਤੇ ਸਾਰਾ ਕੁਝ ਆਪਣਾ ਕਿੱਦਾਂ ਕਰ ਰਹੀਆਂ, ਨੱਚ ਰਹੀਆਂ ਨਾ। ਤੇ ਜੇ ਅਸੀਂ ਇਸ ਪਾਸੇ ਨਹੀਂ ਜਾਂਦੇ ਤੇ ਫਿਰ ਲੋਕਾਂ ਨੇ ਇਸ ਪਾਸੇ ਤੇ ਜਾਣਾ ਹੀ ਜਾਣਾ ਨਾ।
ਹਾਂਜੀ, ਜੇ ਦੇਖਿਆ ਜਾਵੇ ਨਾ, ਮੈਂ ਇੰਸਟਾਗ੍ਰਾਮ ਯੂਜ਼ ਕਰਾਂ, ਮੈਂ ਫਸਟ ਰੀਲ ਦੇਖਣਾ ਇੱਕ ਨਾਚ ਦੀ ਹੋਈ ਆਉਂਦੀ ਹੁੰਦੀ ਹੈ ਕਿ ਕੋਈ ਨਿੱਕੀ ਜਿਹੀ ਕੁੜੀ ਕਾਰ ਕਰਦੀ ਪੈਂਦੀ ਆ, ਜਾਂ ਫਿਰ ਮਾਵਾਂ ਧੀਆਂ ਹੁੰਦੀਆਂ ਵਾ, ਜਾਂ ਅੱਜ ਕੱਲ੍ਹ ਤੇ ਪੰਜਾਹ ਪੰਜਾਹ ਸਾਲ ਦੀਆਂ ਬੀਬੀਆਂ ਵੀ ਨਹੀਂ ਮਾਣ ਉਹ ਵੀ ਕਰਦੀਆਂ ਹੁੰਦੀਆਂ ਤੇ ਉਹਨਾਂ ਨੂੰ ਪਤਾ ਲੋਕਾਂ ਨੇ ਇੰਨੇ ਲਾਈਕ ਕਮੈਂਟ ਕਰਨੇ ਕਿ ਨਹੀਂ ਇਹ ਕੰਜਰਪੁਣਾ ਸਾਰਿਆਂ ਨੂੰ ਪਸੰਦ ਆ, ਖਾਸ ਕਰ ਮੁੰਡੇ ਜ਼ਿਆਦਾ ਆਉਂਦੇ ਉਹਨਾਂ ਦੇ ਵਿੱਚ।
ਨਾ। ਬਿਲਕੁਲ ਸਹੀ ਗੱਲ।
ਮੈਂ ਜ਼ਿਆਦਾ ਕਮੈਂਟ ਪੜ੍ਹਾਂ ਨਾ ਤੇ ਮੁੰਡੇ ਹੁੰਦੇ ਆ ਹਨਾ।
ਬਿਲਕੁਲ ਬਿਲਕੁਲ।
ਆਪਾਂ ਕਿਸੇ ਦੀ ਧੀ ਭੈਣ ਦੀ ਇੱਜ਼ਤ ਉਛਾਲ ਸਕਦੇ ਆ, ਪਰ ਉਹਦੀ ਇੱਜ਼ਤ ਨੂੰ ਬਚਾ ਨਹੀਂ ਸਕਦੇ। ਆਪਾਂ ਕੀ ਇੱਕ ਇਹ ਕਮੈਂਟ ਨਹੀਂ ਕਰ ਸਕਦੇ ਕਿ ਭੈਣੇ ਤੂੰ ਆਪਣੇ ਪੂਰੇ ਕੱਪੜੇ ਪਾ ਕੇ ਰੱਖ। ਆਪਾਂ ਕਿਸੇ ਨੂੰ ਭੈਣ ਕਹਿ ਕੇ ਨਹੀਂ ਬੁਲਾਉਂਦੇ। ਉਹਦੇ ਵਿੱਚ ਜੇ ਦੇਖੀਏ ਨਾ, ਇੰਨੀ ਗੰਦੀਆਂ ਗੰਦੀਆਂ ਗੱਲਾਂ ਲਿਖੀਆਂ ਹੁੰਦੀਆਂ ਕਿ ਆਪਣੇ ਆਪ ਨੂੰ ਵੀ ਦੁੱਖ ਹੁੰਦਾ ਕਿ ਸਾਨੂੰ ਕੁੜੀ ਬਣਾ ਕੇ ਗਲਤੀ ਕੀਤੀ ਆ। ਮਹਾਰਾਜ ਕੀ ਕਹਿੰਦੇ ਨੇ ਗੁਰੂ ਨਾਨਕ ਦੇਵ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਹਨਾ। ਅਸੀਂ ਉਹੀ ਗੱਲ ਹੀ ਸਮਝਦੇ ਪਏ ਕਿ ਸਾਡੇ ਅੱਜ ਕੱਲ੍ਹ ਦੇ ਮੁੰਡੇ ਹੀ ਨਹੀਂ ਮਾਣ ਪਹਿਲਾਂ ਤਾਂ, ਹਨਾ। ਆਪਾਂ ਗਲਤੀ ਸਾਰੀ ਕੁੜੀਆਂ ਦੇ ਵਿੱਚ ਕੱਢਦੇ ਨੇ ਕਿ ਅੱਜ ਕੱਲ੍ਹ ਜੇ ਮੁੰਡੇ ਸਹੀ ਹੋਣ ਨਾ, ਕੁੜੀਆਂ ਦੀ ਇੱਜ਼ਤਾਂ ਵੱਲ ਨਾ ਝਾਕਣ, ਤੇ ਅੱਜ ਯੁੱਗ ਕੁਛ ਹੋਰ ਹੁੰਦਾ।
ਬਿਲਕੁਲ ਸਹੀ ਗੱਲ ਹੈ, ਸਹੀ ਗੱਲ।
ਅੱਜ ਜੇ ਦੇਖੀਏ, ਮੈਂ ਦਸਤਾਰ ਬੰਨ ਕੇ ਪਾਵਾਂ, ਬਹੁਤ ਬੜੇ ਘੱਟ ਲਾਈਕ ਕਮੈਂਟ ਆਉਣਗੇ, ਪਰ ਮੈਨੂੰ ਲੋੜ ਨਹੀਂ ਲਾਈਕ ਕਮੈਂਟਾਂ ਦੀ। ਆਪਾਂ ਕੀ ਇੱਕ ਸਿਰਫ ਕੀ ਕਰਨਾ ਵਾ, ਆਪਾਂ ਆਪਣਾ ਕੰਮ ਕਰਨਾ ਕਿ ਲੋਕ ਸਹੀ ਪਾਸੇ ਜਾਣ। ਆਪਾਂ ਲਾਈਕ ਕਮੈਂਟਸ ਵਾਸਤੇ ਜਾਂ ਫਿਰ ਫਾਲੋਅਰਸ ਵਾਸਤੇ ਕੰਮ ਨਹੀਂ ਕਰਦੇ ਪਏ ਇੱਥੇ, ਹਨਾ। ਪਰ ਜਿਹੜੀਆਂ ਦੂਜੀਆਂ ਨੇ ਉਹਨਾਂ ਨੂੰ ਵੇਖਿਆ, ਉਹਨਾਂ ਨੇ ਬਿਨਾਂ ਮਤਲਬ ਦੇ ਕਿਸੇ ਦੇ ਇੱਕ ਮਿਲੀਅਨ ਹੋ ਗਏ, ਕਿਸੇ ਦੇ ਨੌਂ ਮਿਲੀਅਨ ਹੋ ਗਏ, ਇਦਾਂ ਦੇ ਫਾਲੋਅਰ ਵਗੈਰਾ ਹਨਾ ਉਹਨਾਂ ਦੇ ਵਾਧੇ ਨੇ, ਸਿਰਫ ਕੀ ਕਿ ਉਹ ਆਪਣਾ ਜਿਸਮ ਦਿਖਾਉਂਦੀਆਂ ਨੇ।
ਬਿਲਕੁਲ, ਸਮਾਜ ਵੇਖੋ ਅੱਜ ਕਿੰਨਾ ਗਿਰਾਵਟ ਵਾਲੇ ਪਾਸੇ ਜਾ ਰਿਹਾ ਨਾ, ਦਿਨੋਂ ਦਿਨ ਇੰਨਾ ਸਾਡੇ ਸਮਾਜ ਵਿੱਚ ਬੁਰਾ ਹਾਲ ਹੋਈ ਜਾਂਦਾ ਕਿ ਅਸੀਂ ਕਦੇ ਵੀ ਸੋਚਿਆ ਨਹੀਂ ਸੀ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਬੱਚੀਆਂ ਇੰਨਾ ਆਪਣੇ ਧਰਮ ਤੋਂ, ਆਪਣੇ ਸਿਧਾਂਤਾਂ ਤੋਂ ਦੂਰ ਚਲੇ ਜਾਣਗੀਆਂ ਕਿ ਇਹਨਾਂ ਦਾ ਮੁੜਨਾ ਵਾਪਸ ਹੋ ਜਾਏਗਾ। ਦੁੱਖ ਇਸ ਗੱਲ ਦਾ। ਚਲੋ ਤੁਸੀਂ ਅੱਜ ਸਾਡੇ ਨਾਲ ਅੱਜ ਆਏ, ਬਹੁਤ ਸੋਹਣੀਆਂ ਲੱਗੀਆਂ ਗੱਲਾਂ ਤੁਹਾਡੀਆਂ, ਕਿਉਂਕਿ ਪਰੇਸ਼ਾਨੀਆਂ ਫਿਰ ਆਉਂਦੀਆਂ ਜਦੋਂ ਆਪਾਂ ਸਮਾਜ ਵਿੱਚੋਂ, ਭੀੜ ਵਿੱਚੋਂ ਜਦੋਂ ਆਪਾਂ ਵੱਖਰੇ ਹੋ ਕੇ ਤੁਰਦੇ ਆ ਨਾ, ਪਰੇਸ਼ਾਨੀਆਂ ਫਿਰ ਆਉਂਦੀਆਂ ਹੀ ਆਉਂਦੀਆਂ। ਤੇ ਸਿੱਖੀ ਨੂੰ, ਸਿਧਾਂਤ ਨੂੰ ਆਪਾਂ ਲੈ ਕੇ ਚੱਲਣਾ, ਗੁਰਬਾਣੀ ਨੂੰ।
ਤਾਂ ਜੋ ਅਸੀਂ ਕਿਸੇ ਦੇ ਵਾਸਤੇ ਵਧੀਆ, ਕੋਈ ਸਾਨੂੰ ਵੇਖ ਕੇ ਕਵੇ ਵੀ ਮੈਂ ਇਦਾਂ ਦਾ ਵੀ ਬਣਨਾ। ਪਰ ਵੈਸੇ ਇਹ ਘੱਟ ਆ ਨਾ।
ਹਾਂਜੀ।
ਕੋਈ ਇਦਾਂ ਆਪਾਂ ਨੂੰ ਵੇਖ ਕੇ ਕਵੇ। ਹੁਣ ਤੁਸੀਂ ਦੱਸਿਆ ਕਿ ਇੰਨੀਆਂ ਬੱਚੀਆਂ ਪੜ੍ਹਦੀਆਂ, ਉਹਨਾਂ ਦੇ ਵਿੱਚੋਂ ਕੋਈ ਅੰਮ੍ਰਿਤਧਾਰੀ ਨਹੀਂ ਹੈਗੀ।
ਹਾਂ, ਉਹ ਸਿਰ ਵੀ ਨਹੀਂ ਢੱਕ ਕੇ ਰੱਖਦੀਆਂ।
ਹਨਾ, ਤੇ ਬਾਕੀ ਇਹ ਵੀ ਵੱਡੀ ਮੁਸ਼ਕਲ ਆਉਣ ਵਾਲੇ ਸਮੇਂ ਵਿੱਚ ਕਿ ਸਾਡੇ ਸਮਾਜ ਦਾ ਹਾਲਾਤ ਜੋ ਹਾਲ ਉਹ ਕੀ ਹੋਏਗਾ ਨਾ, ਕਿੱਦਾਂ ਦਾ ਸਮਾਂ ਆਏਗਾ। ਚਲੋ ਆਪਾਂ ਦੂਜੀ ਵਾਰੀ ਕਿਤੇ ਇੰਟਰਵਿਊ ਕਰਾਂਗੇ ਜਦੋਂ, ਫਿਰ ਆਪਾਂ ਕਿਸੇ ਹੋਰ ਮਸਲੇ ਤੇ ਆਪਾਂ ਲੈ ਕੇ ਆਵਾਂਗੇ।
ਜੀ ਜੀ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।